ਇੱਕ ਉਹ ਇੰਦਰਾ ਸੀ ਕਾਂਗਰਸ ਦੀ, ਇਹ BJP ਦੀ ਇੰਦਰਾ 2 ਆ ਗਈ ਤੇ ਅੱਗ ਲਾਉਣ ਦਾ ਕੋਈ ਮੌਕਾ ਇਹ ਖੁੰਝਦੀ ਨਹੀਂ। ਮੈਂ ਇਸੇ ਕਰਕੇ ਕਹਿਣਾ ਵੀ ਇਹਨੂੰ ਮੂੰਹ ਦੀ ਬਵਾਸੀਰ ਆ ਜਿਹੜੀ ਨਾ, ਉਹ ਇਹਦਾ ਨੁਕਸਾਨ ਜ਼ਰੂਰ ਕਰਾਊਗੀ। ਇੰਦਰਾ ਗਾਂਧੀ ਨੇ ਵੀ ਨੁਕਸਾਨ ਕਰਾਇਆ। ਕੰਗਣਾ ਰਣੌਤ ਨੂੰ ਇੱਕ ਗੱਲ ਕਹਿਣਾ ਵੀ ਜੇ ਇਹ ਸਿੱਖ ਨਾ ਨਾ ਹੁੰਦੇ, ਇਹਦੇ ਬੁਰਕਾ ਪਾਇਆ ਹੋਣਾ ਸੀ। ਟ੍ਰੇਲਰ ਦਾ ਜਿਹੜਾ ਚੀਜ਼ ਦਿਖਾਈ ਜਾ ਰਹੀ ਉਹਦੇ ਵਿੱਚ ਕੀ ਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਅਕਸ ਦਾ ਬੰਦਾ ਇੱਕ ਕਾਂਗਰਸ ਦਾ ਏਜੰਟ ਸਾਬਤ ਕਰਨ ਦਾ ਕੀ ਇੱਕ ਡਾਇਲੋਗ ਪਾਇਆ ਗਿਆ। ਉਹ 'ਚ ਕਹਿ ਰਿਹਾ ਕਿ ਤੁਹਾਨੂੰ ਵੋਟਾਂ ਚਾਹੀਦੀਆਂ ਤੇ ਸਾਨੂੰ ਖਾਲਿਸਤਾਨ ਚਾਹੀਦਾ। ਓਏ ਅਸੀਂ ਕਦੇ ਖਾਲਿਸਤਾਨ ਨਾ ਤਾਂ ਸੰਤਾਂ ਨੇ ਮੰਗਿਆ ਸੀ, ਅਸੀਂ ਖਾਲਿਸਤਾਨ ਨਹੀਂ ਚਾਹੁੰਦੇ, ਅਸੀਂ ਖਾਲਸਾ ਰਾਜ ਚਾਹੁੰਦੇ ਆ। ਐਮਰਜੈਂਸੀ ਦਾ ਮੈਂ ਤਾਂ ਹੀ ਕਹਿਣਾ ਵੀ ਸਿੱਟਾ ਜਿਹੜਾ ਭੋਗਿਆ ਉਹ ਗੁਰਦੀਪ ਕੌਰ ਵਰਗੀਆਂ ਕੀ ਆ ਸਾਡੀਆਂ ਮਾਵਾਂ ਭੈਣ ਨੇ ਭੋਗਿਆ। ਉਹਦੇ ਕੀ ਆ, ਘਰ ਵਾਲੀ ਨੂੰ ਉਹਦੇ ਸਾਹਮਣੇ ਮਾਰਿਆ ਜਾਂਦਾ, ਤਿੰਨ ਪੁੱਤ ਸਾਹਮਣੇ ਮਾਰੇ ਜਾਂਦੇ ਆ ਤੇ ਛੋਟੇ ਪੁੱਤ ਦੇ ਸਾਹਮਣੇ ਉਹਨੂੰ ਕੀ ਆ ਨਗਨ ਅਵਸਥਾ 'ਚ ਕੀ ਆ ਕਰਕੇ ਲਗਭਗ 15 ਦੇ ਕਰੀਬ ਬੰਦੇ ਬਾਈ ਉਹਦਾ ਰੇਪ ਕਰਦੇ ਆ ਉਹਦੇ ਪੁੱਤ ਦੇ ਸਾਹਮਣੇ। ਐਮਰਜੈਂਸੀ ਤੋਂ ਬਾਅਦ ਇੱਕ ਮਾਹੌਲ ਬਣਿਆ, ਅਸੀਂ ਆਪਦੇ ਸਿਰ ਦਿੱਤੇ, ਸਿਰ ਦੇਣ ਤੋਂ ਬਾਅਦ ਸਾਡਾ ਕੀ ਆ, ਅਕਾਲ ਤਖਤ ਵੀ ਢਾਇਆ ਜਾਂਦਾ। ਇੱਕ ਮੈਂ ਕਹਿੰਦਾ ਰਾਮ ਮੰਦਿਰ ਦਾ ਮੈਂ ਕਿ ਤੇ ਬਾਬਰੀ ਮਸਜਿਦ ਦਾ ਡਿਸਪਿਊਟ ਖੜਾ ਹੋਇਆ, ਇੱਕ ਮੰਦਿਰ ਤੇ ਜਾਂ ਮਸਜਿਦ ਤੇ ਅਟੈਕ ਹੁੰਦਾ ਤਾਂ ਇਹ ਅਜੇ ਤੱਕ ਕੀ ਆ ਉਹਨੂੰ ਭੁੱਲਦੇ ਨਹੀਂ। ਸਾਡੇ 41 ਗੁਰੂ ਘਰਾਂ ਤੇ ਅਟੈਕ ਹੋਇਆ ਸੀ। ਸਭ ਤੋਂ ਪਹਿਲਾਂ ਤਾਂ ਇਸ ਮੂਵੀ ਦਾ ਮੁਕੰਮਲ ਤੌਰ ਤੇ ਬਾਈਕਾਟ ਕਰਨਾ ਬਣਦਾ ਤੇ ਸਭ ਤੋਂ ਮੂਹਰੇ ਲੱਗਣਾ ਚਾਹੀਦਾ SGPC। ਸਾਨੂੰ ਵੱਖਵਾਦੀ ਤੇ ਅੱਤਵਾਦੀ ਦੀ ਸਾਡੇ ਤੇ ਮੋਹਰ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਇੱਕ ਛੋਟਾ ਜਿਹਾ ਸੀਨ ਜਿਹਦੇ ਵਿੱਚ ਕੀ ਆ ਮੂਹਰੇ ਮੈਂ ਕਿ ਨੌਜਵਾਨ ਸਿੱਖ ਮੈਂ ਕਿ ਮੁੰਡੇ ਖੜ ਕੇ ਇੱਕ ਕਾਰ 'ਚ ਬੈਠੇ ਇੱਕ ਹਿੰਦੂ ਤੇ ਗੋਲੀ ਮਾਰ ਰਹੇ ਆ, ਇਹ ਅੱਗ ਲਾਉਣੀ ਨਹੀਂ ਹੈ ਯਾਰ। ਉਹ ਮੈਂ ਕਹਿਣਾ ਸਾਡਾ ਦਰਦ ਤਾਂ ਫਰੋਲ ਕੇ ਦੇਖੋ। 5 ਸਾਲ ਤੋਂ ਲੈ ਕੇ ਵੀ 80 ਸਾਲ ਤੱਕ ਦੀ ਕੋਈ ਔਰਤ ਦਿੱਲੀ 'ਚ ਬਖਸ਼ੀ ਨਹੀਂ ਸੀ ਤਰਲੋਕਪੁਰੀ ਦੇ ਵਿੱਚ। ਮਣੀਪੁਰ 'ਚ ਕੀ ਆ ਦੋ ਔਰਤਾਂ ਨੂੰ ਨੰਗਿਆਂ ਕਰਕੇ ਸੜਕ ਤੇ ਤੋਰਿਆ ਜਾਂਦਾ ਤਾਂ ਉਹ ਚੀਜ਼ ਦਾ ਕੀ ਆ ਰੋਸ ਪੂਰੇ ਮੁਲਕ ਦੇ ਵਿੱਚ ਕਿਵੇਂ ਉੱਭਰ ਕੇ ਆਉਣਾ, ਸਰਕਾਰਾਂ ਹੱਲ ਜਾਂਦੀਆਂ। ਤੇ ਮੈਂ ਕਹਿਣਾ ਵੀ ਸਾਡੇ ਨਾਲ ਉਹ ਕੁਝ ਹੋਇਆ ਤੇ ਸਾਡੇ ਸਿਵਿਆਂ ਦੇ ਉੱਤੇ ਬਾਈ ਜੀ ਕੁਰਸੀ ਡਾਹ ਕੇ ਸਰਕਾਰ ਬਣਾਈ ਸੀ ਉਦੋਂ। ਇੱਕ ਪਾਸੇ ਸਾਡੇ ਜਸਵੰਤ ਸਿੰਘ ਖਾਲੜਾ ਜਿਹੜਾ ਕਿ ਅਸਲ ਦੇ ਵਿੱਚ ਹਿਊਮਨ ਰਾਈਟ ਐਕਟੀਵਿਸਟ ਸੀ, ਜਿਹਨੂੰ ਕੀ ਕੋਹ ਕੋਹ ਕੇ ਮਾਰਿਆ ਜਾਂਦਾ, ਉਹ ਬੰਦੇ ਦੀ ਮੂਵੀ ਤੇ 84 ਕੱਟ ਲਾਏ ਜਾਂਦੇ ਆ। ਤੇ ਮੈਂ ਗਾਰੰਟੀ ਕਰਦਾ ਬਈ ਤੇ ਕੱਟ ਕੋਈ ਨਹੀਂ ਲੱਗਣਾ, ਕਿਉਂਕਿ ਪੂਰਾ ਪਲਾਨ ਤਰੀਕੇ ਨਾਲ ਏਜੰਸੀਆਂ ਲਾ ਲਓ ਜਿਹੜਾ ਮੈਂ ਕਹਿੰਦਾ ਸਿੱਖਾਂ ਦਾ ਚਿਹਰਾ ਇੱਕ ਬਦਨਾਮ ਕਰਨ ਦੀ ਕੋਸ਼ਿਸ਼ ਕਰਨਗੀਆਂ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। BJP ਤੋਂ ਮੈਂਬਰ ਆਫ ਪਾਰਲੀਮੈਂਟ ਕੰਗਣਾ ਰਣੌਤ ਹਾਲਾਂਕਿ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਸੁਰਖੀਆਂ ਦੇ ਵਿੱਚ ਇੱਕ ਵਾਰ ਫਿਰ ਨੇ ਕਿਉਂਕਿ ਉਹਨਾਂ ਦੀ ਫਿਲਮ ਐਮਰਜੈਂਸੀ ਜਿਹੜੀ ਹੈ ਉਹ ਆ ਰਹੀ ਆ। ਟ੍ਰੇਲਰ ਰਿਲੀਜ਼ ਹੋਣ ਤੋਂ ਬਾਅਦ ਬੜੇ ਸਵਾਲ ਉਸ ਦੇ ਉੱਪਰ ਉੱਠਣੇ ਜਿਹੜੇ ਆ ਉਹ ਸ਼ੁਰੂ ਹੋ ਗਏ ਨੇ। ਬੜੀਆਂ ਸਿੱਖ ਸੰਸਥਾਵਾਂ ਨੇ ਸਵਾਲ ਜਿਹੜੇ ਆ ਉਹ ਚੁੱਕੇ ਨੇ ਤੇ ਪੰਜਾਬ ਦੇ ਵਿੱਚ ਇਹ ਫਿਲਮ ਬੈਨ ਕਰਨ ਦੀ ਮੰਗ ਜਿਹੜੀ ਆ ਉਹ ਵੀ ਭਾਈ ਅੰਮ੍ਰਿਤਪਾਲ ਸਿੰਘ, ਜਿਹੜੀ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਉਠਾਈ ਜਾ ਰਹੀ ਆ, ਫਰੀਦਕੋਟ ਤੋਂ ਮੈਂਬਰ ਆਫ ਪਾਰਲੀਮੈਂਟ ਨੇ। ਇਸ ਦੇ ਬਾਬਤ ਗੱਲਬਾਤ ਕਰਾਂਗੇ ਕਿ ਕਿਉਂ ਸਵਾਲ ਉੱਠਣ ਲੱਗੇ ਨੇ, ਆਖਰ ਕਿਉਂ ਪੰਜਾਬ ਦੇ ਵਿੱਚ ਇਸ ਫਿਲਮ ਨੂੰ ਬੈਨ ਕਰਨ ਦੀ ਮੰਗ ਜਿਹੜੀ ਆ ਉਹ ਉੱਠਣ ਲੱਗੀ ਹੈ, ਐਸਾ ਕੀ ਦਿਖਾਇਆ ਗਿਆ। ਹਾਲਾਂਕਿ ਇੱਕ ਦ੍ਰਿਸ਼ ਜਿਹੜਾ ਹੈਗਾ ਲਾਸਟ ਦੇ ਵਿੱਚ ਉਹ ਦਿਖਾਇਆ ਜਾਂਦਾ ਹੈ, ਉਸ ਨੂੰ ਲੈ ਕੇ ਵਿਵਾਦ ਜਿਹੜਾ ਹੈਗਾ ਉਹ ਬਣਿਆ ਆ। ਇਸ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਰੁਪਿੰਦਰ ਹੋਣਗੇ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਾਈ ਸਵਾਗਤ ਹੈ RMB television ਤੇ।
RMB television ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਵੇਂ ਮੈਂ ਗੱਲ ਕਰੀ ਆ ਕਿ ਕੰਗਣਾ ਰਣੌਤ, ਜਿਸ ਦਾ ਮੈਨੂੰ ਲੱਗਦਾ ਸ਼ਾਇਦ ਉਹ ਪੰਜਾਬ ਦਾ ਪਿੱਛਾ ਜਾਂ ਉਹ ਸੁਰਖੀਆਂ ਜਿਹੜੀਆਂ ਪੰਜਾਬ ਦੇ ਨਾਲ ਜਿਹੜੀਆਂ ਰਿਲੇਟ ਕਰਦੀਆਂ, ਉਹਨਾਂ ਦਾ ਪਿੱਛਾ ਜਿਹੜਾ ਨਹੀਂ ਛੱਡ ਰਹੀ। ਇੱਕ ਵਾਰੀ ਫਿਰ ਕੰਗਣਾ ਰਣੌਤ ਜਿਹੜੀ ਆ ਉਹ ਸੁਰਖੀਆਂ ਦੇ ਵਿੱਚ ਐਮਰਜੈਂਸੀ ਮੂਵੀ ਨੂੰ ਲੈ ਕੇ, ਕਿਵੇਂ ਦੇਖਦੇ ਹੋ? ਜੋ ਟ੍ਰੇਲਰ ਆਇਆ, ਉਸ ਤੋਂ ਬਾਅਦ ਸਿੱਖ ਸੰਸਥਾਵਾਂ ਦੇ ਵੱਲੋਂ, ਸਿੱਖ ਜਥੇਬੰਦੀਆਂ ਦੇ ਵੱਲੋਂ ਸਵਾਲ ਵੀ ਖੜੇ ਹੋਣ ਲੱਗੇ ਨੇ, ਪੰਜਾਬ ਦੇ ਵਿੱਚ ਬੈਨ ਕਰਨ ਦੀ ਮੰਗ ਜਿਹੜੀ ਆ ਉਹ ਕਹੀ ਜਾ ਰਹੀ ਹੈ। ਆਖਰ ਐਸਾ ਕੀ ਉਸ ਟ੍ਰੇਲਰ ਦੇ ਵਿੱਚ, ਉਸ ਮੂਵੀ ਦੇ ਵਿੱਚ ਹੋ ਸਕਦਾ ਹੈ ਜਿਸ ਦੇ ਅਸਾਰ ਲਾਏ ਜਾ ਰਹੇ ਨੇ?
ਸਭ ਤੋਂ ਪਹਿਲਾਂ ਤਾਂ ਬਾਈ ਜਿਹੜਾ ਟ੍ਰੇਲਰ ਆਇਆ, ਆਪਾਂ ਨੂੰ ਕਹਾਂਗੇ ਹੁਣ ਆਪਾਂ ਇਕੱਲੇ ਟ੍ਰੇਲਰ ਦੀ ਗੱਲ ਕਰ ਸਕਦੇ ਹਾਂ।
ਜੀ ਜੀ।
ਜਿਵੇਂ ਕਹਿੰਦਾ ਵੀ ਪਿਕਚਰ ਵੀ ਬਾਕੀ ਹੈ, ਉਹ ਵਾਲੀ ਗੱਲ ਆ, ਪਰ ਟ੍ਰੇਲਰ ਦੇ ਵਿੱਚ ਜਿਹੜੀ ਚੀਜ਼ ਦਿਖਾਈ ਗਈ ਆ ਨਾ, ਉਹ ਲਗਭਗ ਪੰਜਾਬ ਨੂੰ ਅੱਗ ਲਾਉਣ ਵਾਲੀ ਆ।
ਹੂੰ ਹੂੰ
ਪੰਜਾਬ ਦੇ ਵਿੱਚ ਮੈਂ ਇੱਕ ਗੱਲ ਦੱਸਦਾ ਕਿ ਪੰਜਾਬ ਨਾ ਇੱਕ ਬਰੂਦ ਦੇ ਢੇਰ ਤੇ ਬੈਠਾ, ਇਹਨੂੰ ਅੱਗ ਲਾਉਣ ਦੀ ਕੋਸ਼ਿਸ਼ ਪਹਿਲਾਂ ਜਿਵੇਂ ਕਾਂਗਰਸ ਦੀ ਇੰਦਰਾ ਗਾਂਧੀ ਨੇ ਕੀਤੀ ਹੈ, BJP ਦੀ ਇੰਦਰਾ ਗਾਂਧੀ ਲਾ ਲਓ, ਇੰਦਰਾ ਗਾਂਧੀ 2, ਲਗਭਗ ਲੱਛਣ ਵੀ ਆਪਦੇ ਕੀ ਆ ਲਗਭਗ ਉਹੀ ਨੇ, ਤੇ ਅੱਗ ਲਾਉਣ ਦਾ ਕੋਈ ਮੌਕਾ ਇਹ ਖੁੰਝਦੀ ਨਹੀਂ।
ਹੂੰ
ਤੇ ਮੈਂ ਇਸੇ ਕਰਕੇ ਕਹਿਣਾ ਵੀ ਇਹਨੂੰ ਮੂੰਹ ਦੀ ਬਵਾਸੀਰ ਆ ਜਿਹੜੀ ਨਾ, ਉਹ ਇਹਦਾ ਨੁਕਸਾਨ ਜ਼ਰੂਰ ਕਰਾਊਗੀ।
ਹੂੰ
ਇੰਦਰਾ ਗਾਂਧੀ ਨੇ ਵੀ ਨੁਕਸਾਨ ਕਰਾਇਆ, ਇਹਦਾ ਵੀ ਨੁਕਸਾਨ ਕੋਈ ਨਾ ਕੋਈ ਲਾਜ਼ਮੀ, ਪਹਿਲਾਂ ਵੀ ਦੇਖ ਮਾਫੀਆਂ ਮੰਗ ਕੇ ਨਿਕਲਦੀ ਰਹੀ ਆ।
ਹੂੰ ਹੂੰ
ਪਰ ਮੈਂ ਕਹਿੰਦਾ ਵੀ ਟ੍ਰੇਲਰ ਦੇ ਵਿੱਚ ਜੋ ਦਿਖਾਇਆ, ਦੇਖੋ ਐਮਰਜੈਂਸੀ ਨੂੰ ਬਾਈ ਸਿੱਖਾਂ ਤੋਂ ਪਾਸੇ ਲਾਂਭੇ ਕਰਕੇ ਦੇਖਿਆ ਨਹੀਂ ਜਾ ਸਕਦਾ, ਕਿਉਂਕਿ ਸਭ ਤੋਂ ਵੱਧ ਜੇ ਐਮਰਜੈਂਸੀ ਦਾ ਦਰਦ ਹੰਢਾਇਆ ਬਈ ਉਹ ਪੰਜਾਬੀਆਂ ਨੇ ਹੰਢਾਇਆ, ਸਿੱਖਾਂ ਨੇ ਹੰਢਾਇਆ।
ਬਿਲਕੁਲ।
ਲੋਕਾਂ ਨੂੰ ਸ਼ਾਇਦ ਕਈ ਭਰਾ ਨਾ ਮੇਰੇ ਜ਼ਿਆਦਾਤਰ ਸੋਸ਼ਲ ਮੀਡੀਆ ਤੋਂ ਨੌਲੇਜ ਇਕੱਠੀ ਕੀਤੀ ਹੈ ਕਈਆਂ ਨੇ, ਨਹੀਂ ਮੈਂ ਕਿ ਪਿਛੋਕੜ ਬਾਰੇ, ਪਰ ਬਜ਼ੁਰਗ ਸਾਡੇ ਵੱਡ ਵਡੇਰੇ ਜਾਣਦੇ, ਜਿਹਨਾਂ ਨਾਲ ਅਕਸਰ ਜਦੋਂ ਗੱਲਾਂ ਕਰਦੇ ਆ ਨਾ, ਉਹ ਦੱਸਦੇ ਆ ਕਿ ਸਾਡਾ 1984 ਦਾ ਜਿਹੜਾ ਦੁਖਾਂਤ ਆ ਉਹਦੀ ਜੜ ਐਮਰਜੈਂਸੀ ਆ। 1975 ਦੀ ਐਮਰਜੈਂਸੀ ਜਦੋਂ ਲੱਗਦੀ ਆ, ਉਹਦੇ ਵਿੱਚ ਕੀ ਆ, ਸਿਰਫ ਇੱਕ ਕੁਰਸੀ ਨੂੰ ਬਚਾਉਣ ਖਾਤਰ ਇੰਦਰਾ ਗਾਂਧੀ ਨੇ ਜਿਹੜਾ ਡਰਾਮਾ ਰਚਿਆ, ਠੀਕ ਹੈ, ਉਸ ਡਰਾਮੇ ਦੇ ਵਿੱਚੋਂ ਕੀ ਆ ਸਭ ਤੋਂ ਵੱਧ ਉਹਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ ਸਾਡੇ ਸਿੱਖਾਂ ਵੱਲੋਂ।
ਬਿਲਕੁਲ।
ਮੈਂ ਪੰਜਾਬੀਆਂ ਵੱਲੋਂ ਵੀ ਨਹੀਂ ਕਿਹਾ, ਸਿੱਖਾਂ ਨੇ ਕਿਉਂ ਮੈਂ ਕਹਿਣਾ, ਕਿਉਂਕਿ ਗਿਆਨੀ ਕਰਤਾਰ ਸਿੰਘ ਜਿਹੜੇ ਸਾਡੇ ਸੰਤ ਕਰਤਾਰ ਸਿੰਘ ਜੀ ਸੀਗੇ, ਉਹਨਾਂ ਨੇ ਉਹਨਾਂ ਟਾਈਮਾਂ 'ਚ ਬਾਈ ਜੀ ਨਗਰ ਕੀਰਤਨ ਕੱਢੇ ਸੀ ਜਦੋਂ ਐਮਰਜੈਂਸੀ ਲਾਈ ਸੀ। ਪੂਰੇ ਮੁਲਕ ਦੇ ਵਿੱਚ, ਪੰਜਾਬ ਦੇ ਵਿੱਚ ਜਦੋਂ ਨਗਰ ਕੀਰਤਨ ਨਿਕਲਣੇ ਸ਼ੁਰੂ ਹੋ ਗਏ ਉਹਦੇ ਵਿਰੋਧ ਦੇ ਵਿੱਚ, ਤਾਂ ਮੈਂ ਕਹਿਣਾ ਵੀ ਇੰਦਰਾ ਗਾਂਧੀ ਨੇ ਗੋਡੇ ਟੇਕਤੇ ਸੀ। ਤੇ ਮੈਂ ਕਹਿਣਾ ਵੀ ਪੰਜਾਬੀ ਜਿਵੇਂ ਅਸੀਂ ਕਹਿੰਦੇ ਹੁੰਦੇ ਹਾਂ, ਮੈਂ ਅਕਸਰ ਕਹਿਣਾ ਹੁੰਦਾ ਵੀ ਅਸੀਂ ਮੌਕਾ ਖੰਝਾਉਣ ਤੋਂ ਕਦੇ ਖੁੰਝਦੇ ਨਹੀਂ।
ਹੂੰ ਹੂੰ
ਤੇ ਇੰਦਰਾ ਗਾਂਧੀ ਨੇ ਬੜਾ ਵੱਡਾ ਆਫਰਾਂ ਵੀ ਬਹੁਤ ਦਿੱਤੀਆਂ, ਪਰ ਮੈਂ ਕਿਤੇ ਨਾ ਕਿਤੇ ਉਦੋਂ ਸਟੈਂਡ ਨੂੰ ਸਹੀ ਮੰਨਦਾ। ਸਾਡੇ ਕੀ ਹੈ ਲੋਕਾਂ ਨੇ, ਅਕਾਲੀ ਦਲ ਨੇ ਸਟੈਂਡ ਸਹੀ ਰੱਖਿਆ ਉਦੋਂ, ਤੇ ਉਸ ਐਮਰਜੈਂਸੀ ਦੇ ਖਿਲਾਫ ਬਾਈ ਜੀ 1,40,000 ਬੰਦਾ ਜੇਲ੍ਹ 'ਚ ਜੇ ਜਾਂਦਾ ਤਾਂ 44,000 ਇਕੱਲੇ ਪੰਜਾਬ 'ਚੋਂ ਜਾਂਦੇ ਆ, ਲਗਭਗ 30% ਦੇ ਕਰੀਬ। ਜੇ ਜੇਲ੍ਹਾਂ ਦੇ ਵਿੱਚ ਜੇਲ੍ਹਾਂ ਭਰੀਆਂ ਤਾਂ ਪੰਜਾਬੀਆਂ ਨੇ ਭਰੀਆਂ। ਅੱਜ ਤੋਂ ਨਹੀਂ, ਮੁੱਢ ਤੋਂ ਲਾ ਲਓ, ਆਜ਼ਾਦੀ ਦੇ ਸੰਘਰਸ਼ ਵੀ ਅਸੀਂ ਇਕੱਲੇ ਲੜੇ ਆ। ਤਾਂ ਮੈਂ ਕਹਿਣਾ ਵੀ ਉਹ ਸੰਘਰਸ਼ ਲੜਨ ਤੋਂ ਬਾਅਦ ਉਸੇ ਐਮਰਜੈਂਸੀ ਦੇ ਵਿੱਚ ਸਾਡਾ ਵਿਰੋਧ ਦਾ ਜਿਹੜਾ ਖਮਿਆਜਾ ਫਿਰ ਸਾਨੂੰ 84 ਦੇ ਵਿੱਚ ਇੰਦਰਾ ਗਾਂਧੀ ਨੇ ਆਪਦੀ ਕਿੜ ਕੱਢੀ ਸੀ, ਤੇ ਜਿਹਦੇ ਵਿੱਚ ਕੀ ਆ ਸਾਡੀਆਂ ਜੋ ਸਾਡੇ ਨਾਲ ਟ੍ਰੈਜਡੀ ਵਾਪਰਦੀ ਆ।
ਹੂੰ
ਮੈਂ ਇੱਕੋ ਗੱਲ ਸਾਰੇ ਭਰਾਵਾਂ ਨੂੰ ਕਹਿਣਾ, ਅੱਜ ਮੁਲਕ ਦੇ ਵਿੱਚ ਬਾਈ ਜੀ ਇੱਕ ਬਲਾਤਕਾਰ ਕਰੂਅਲਟੀ ਨਾਲ ਕੀਤਾ ਗਿਆ, ਜਿਹੜਾ ਕੀ ਆ ਲੋਕਾਂ ਦੇ ਜ਼ਿਹਨ ਚੋਂ ਨਿਕਲਦਾ ਨਹੀਂ।
ਬਿਲਕੁਲ।
ਲੋਕ ਕੀ ਆ, ਮੈਂ ਕਹਿਣਾ ਵੀ ਪਹਿਲਾਂ ਜਿਵੇਂ ਲੋਕ ਕਹਿੰਦੇ ਨਿਰਭਇਆ ਨਹੀਂ ਭੁੱਲੇ, ਹੁਣ ਕਹਿੰਦੇ ਅਭਿਆ ਨਹੀਂ ਭੁੱਲ, ਮੈਂ ਕਿ ਇਹ ਨਹੀਂ ਭੁੱਲਣੀ ਵੀ ਜਿਸ ਤਰੀਕੇ ਨਾਲ ਮਰਡਰ ਹੋਇਆ। ਮੈਂ ਕਹਿਣਾ ਵੀ ਬਾਈ ਜੀ ਸਿੰਪਥੀ ਕਰਨੀ ਬਣਦੀ ਆ, ਲੋਕਾਂ ਦਾ ਬੋਲਣਾ ਬਣਦਾ। ਪਰ ਮੈਂ ਇੱਕ ਗੱਲ ਸਾਰੇ ਸਵਾਲ ਕਰਦਾ, ਤੁਹਾਡੇ ਚੈਨਲ ਜਰੀਏ ਕਰਦਾ, ਇੱਕ ਨਾਲ ਹੋਇਆ ਤੇ 84 ਦੇ ਵਿੱਚ ਤੁਸੀਂ ਸੋਚ ਨਹੀਂ ਸਕਦੇ ਕਿੰਨੀਆਂ ਨਾਲ ਹੋਇਆ, ਤੇ ਹੋਇਆ ਕਿ ਉਦੋਂ ਵੀ ਬੁਰੇ ਤਰੀਕੇ ਨਾਲ ਹੋਇਆ। ਕਦੇ ਐਮਰਜੈਂਸੀ ਦੇ ਕਿਤਾਬਾਂ ਲਿਖੀਆਂ ਨਾ ਲੋਕਾਂ ਦੇ ਸੱਚੇ ਕਿੱਸੇ ਵੀ ਲੋਕਾਂ ਦੇ ਮੂਹਰੇ ਪਏ ਆ। ਗੁਰਦੀਪ ਕੌਰ ਦਾ ਕਦੇ ਕਿੱਸਾ ਸੁਣ ਕੇ ਦੇਖਿਓ, ਗੁਰਦੀਪ ਕੌਰ ਜਿਹੜੀ ਐਮਰਜੈਂਸੀ ਦਾ, ਮੈਂ ਤਾਂ ਹੀ ਕਹਿਣਾ ਵੀ ਸਿੱਟਾ ਜਿਹੜਾ ਭੋਗਿਆ ਉਹ ਗੁਰਦੀਪ ਕੌਰ ਵਰਗੀਆਂ ਕੀ ਆ ਸਾਡੀਆਂ ਮਾਵਾਂ ਭੈਣ ਨੇ ਭੋਗਿਆ। ਉਹਦੇ ਕੀ ਘਰ ਵਾਲੀ ਨੂੰ ਉਹਦੇ ਸਾਹਮਣੇ ਮਾਰਿਆ ਜਾਂਦਾ, ਤਿੰਨ ਪੁੱਤ ਸਾਹਮਣੇ ਮਾਰੇ ਜਾਂਦੇ ਆ ਤੇ ਛੋਟੇ ਪੁੱਤ ਦੇ ਸਾਹਮਣੇ ਉਹਨੂੰ ਕੀ ਆ ਨਗਨ ਅਵਸਥਾ ਕੀ ਆ ਕਰਕੇ ਲਗਭਗ 15 ਦੇ ਕਰੀਬ ਬੰਦੇ ਬਾਈ ਉਹਦਾ ਰੇਪ ਕਰਦੇ ਆ ਉਹਦੇ ਪੁੱਤ ਦੇ ਸਾਹਮਣੇ, ਤੇ ਉਹਦੇ ਪੁੱਤ ਨੂੰ ਫਿਰ ਜਿਸ ਤਰੀਕੇ ਨਾਲ ਕੋਹ ਕੇ ਮਾਰਿਆ, ਇੱਕ ਅੱਧੇ ਨਹੀਂ ਸੈਂਕੜੇ ਕੁੜੀਆਂ ਨਾਲ ਇੱਕ ਦਿਨ ਦੇ ਵਿੱਚ ਜਿਹੜਾ ਸਾਡੇ ਸਿੱਖਾਂ ਦੀਆਂ ਲੜਕੀਆਂ ਨਾਲ ਹੋਇਆ ਤੇ ਜੋ ਤਰੀਕੇ ਨਾਲ ਤਰਮਾ ਕੇ ਤਸ਼ੱਦਦ ਵਾਪਰਿਆ ਉਹ ਅਸੀਂ ਭੁੱਲਦੇ ਨਹੀਂ। ਮੈਂ ਕਹਿੰਦਾ ਵੀ ਉਹ ਜਿਹੜਾ ਹੈਗਾ ਉਹ ਸਾਡਾ ਜ਼ਖਮ ਚੇੜਨ ਵਾਲੀ ਗੱਲ ਕੀਤੀ ਹੈ ਇਹਨੇ, ਤੇ ਜਿਹੜਾ ਕੀ ਐਂਡ ਦੇ ਵਿੱਚ ਇੱਕ ਡਾਇਲੌਗ ਹੀ ਦਿਖਾਇਆ, ਉਹ ਡਾਇਲੌਗ 'ਚ ਲਗਭਗ ਇਹਦੀ ਸਾਰੀ ਮਨਸ਼ਾ ਕਲੀਅਰ ਹੁੰਦੀ ਆ। ਮੈਂ ਤਾਂ ਕੀ ਆ ਇਹਨੂੰ ਵੀ ਇੱਕ ਗੱਲ ਕਹਿਣਾ, ਜਿਹੜੀ ਇਹ ਗੱਲ ਕਰ ਰਿਹਾ ਸਿੱਖਾਂ ਨੂੰ ਸਭ ਤੋਂ ਵੱਧ ਨਫ਼ਰਤ ਕੀ ਹੈ ਸਿੱਖਾਂ ਨਾਲ ਕਰਦੀ ਆ। ਮੈਂ ਪੰਜਾਬੀਆਂ ਨੂੰ ਮੈਂ ਸਿੱਖਾਂ ਸ਼ਬਦ ਤਾਂ ਵਰਤਦਾ ਕਿਉਂਕਿ ਇਹਦੀ ਪਹਿਲਾਂ ਸਟੇਟਮੈਂਟਾਂ ਵੀ ਆਪਾਂ ਦੇਖ ਸਕਦੇ ਹਾਂ।
ਬਿਲਕੁਲ ਬਿਲਕੁਲ
ਪਰ ਮੈਂ ਕੰਗਣਾ ਰਣੌਤ ਨੂੰ ਇੱਕ ਗੱਲ ਕਹਿਣਾ ਵੀ ਜੇ ਸਿੱਖ ਨਾ ਨਾ ਹੁੰਦੇ ਇਹਦੇ ਬੁਰਕਾ ਪਾਇਆ ਹੋਣਾ ਸੀ। ਬੁਰਕਾ ਆਪਾਂ ਸਾਰੇ ਜਾਣਦੇ ਆ ਬਾਈ, ਜੇ ਗੁਰੂ ਤੇਗ ਬਹਾਦਰ ਸਾਡੇ ਕੀ ਸ਼ਹਾਦਤ ਨਾ ਦਿੰਦੇ ਨਾ ਤਾਂ ਅੱਜ ਨੂੰ ਮੁਲਕ ਸਾਡਾ ਮੁਸਲਮਾਨ ਮੁਲਕ ਹੀ ਆ, ਮੁਸਲਮ ਕੰਟਰੀ ਬਣਨਾ ਸੀ। ਕਿਸ ਤਰੀਕੇ ਨਾਲ ਜਿਹੜਾ ਮਾ ਕੇ ਚੱਲ ਰਿਹਾ ਸਿਸਟਮ ਸੀ। ਤੇ ਮੈਂ ਕਹਿਣਾ ਵੀ ਯਾਰ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ। ਤੇ ਅਖੀਰ ਦੇ ਵਿੱਚ ਜਿਹੜਾ ਟ੍ਰੇਲਰ ਦੇ ਵਿੱਚ ਇੱਕ ਸੀਨ ਦੇ ਵਿੱਚ ਇੱਕ ਸਿੱਖ ਦੀ ਮਾ ਕੇ ਵੇਸ਼ਭੂਸ਼ਾ ਦੇ ਵਿੱਚ ਜਿਹਨੂੰ ਕੀ ਆ ਸੰਤ ਭਿੰਡਰਾਂ ਨਾਲ ਕੀ ਆ ਜੋੜ ਕੇ ਦੇਖਿਆ ਜਾ ਰਿਹਾ, ਜਿਹਦੇ ਵਿੱਚ ਉਹ ਕਹਿ ਕੀ ਰਹੇ ਆ, ਉਹ ਕਹਿੰਦੇ ਵੀ ਤੁਹਾਨੂੰ ਵੋਟਾਂ ਚਾਹੀਦੀਆਂ, ਸਾਨੂੰ ਖਾਲਿਸਤਾਨ ਚਾਹੀਦਾ।
ਬਿਲਕੁਲ।
ਓਏ ਅਸੀਂ ਕਦੇ ਖਾਲਿਸਤਾਨ ਨਾ ਤਾਂ ਸੰਤਾਂ ਨੇ ਮੰਗਿਆ ਸੀ, ਠੀਕ ਹੈ ਨਾ, ਨਾ ਉਦੋਂ ਪਹਿਲਾਂ ਕਿਸੇ ਨੇ ਮੰਗਿਆ ਸੀ। ਹਾਂ, ਏਜੰਸੀਆਂ ਦੇ ਬੰਦੇ ਪਲਾਂਟ ਕੀਤਿਆਂ ਨੇ ਬਹੁਤ ਮਾ ਕੇ ਸ਼ਬਦਾਵਲੀ ਵਰਤੀ ਸੀ। ਸਾਨੂੰ ਕੀ ਉਹਨਾਂ ਨੇ ਕਿਹਾ ਸੀ ਵੀ ਜੇ ਦਿਓਗੇ ਧੱਕੇ ਨਾਲ ਦਿਓਗੇ ਤਾਂ ਲੈ ਲਾਂਗੇ, ਉਹ ਗੱਲ ਜਿਹੜੀ ਸੀਗੀ। ਤੇ ਮੈਂ ਕਹਿਣਾ ਵੀ ਜਿਹੜੇ ਹਾਲਾਤ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਇਹ ਹਾਲਾਤ ਸਾਨੂੰ ਜਿੰਨੇ ਵਾਰੀ ਮੌਕੇ ਬਣੇ ਆ, 84 ਦਾ ਜਿਹੜਾ ਸੰਤਾਪ ਸੀ, 84 ਨੂੰ ਬਾਈ ਜੀ ਐਮਰਜੈਂਸੀ ਤੋਂ ਲਾਂਭੇ ਕਰਕੇ ਤੁਸੀਂ ਦੇਖ ਹੀ ਨਹੀਂ ਸਕਦੇ। ਤੇ ਉਸੇ 84 ਦੇ ਸੰਤਾਪ ਭੋਗਣ ਤੋਂ ਬਾਅਦ, ਠੀਕ ਹੈ ਨਾ, ਜੋ ਸਾਡੇ ਨਾਲ ਹੋਇਆ, ਸਾਡੇ ਤਾਂ ਲੀਡਰ ਵੀ ਮਾ ਕੇ ਕੰਗਣਾ ਰਣੌਤ ਵਰਗੇ ਹੋਏ ਪਏ ਆ। ਉਹਨਾਂ ਨੇ ਸਿਰ ਕੌਮ ਦੇ ਗੱਦਾਰਾਂ ਨੂੰ ਅੱਜ ਸ਼ਹੀਦ ਐਲਾਨਿਆ ਪਿਆ। ਕੱਲ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮਨਾਉਣ ਗਏ ਸੀ ਤੇ ਪਿੱਛੇ ਸ਼ਹੀਦ ਸ਼ਬਦ ਵਰਤਿਆ ਪਿਆ ਸੀ। ਜਿਹੜਾ ਬੰਦਾ ਯਾਰ ਮੈਂ ਕਹਿਣਾ ਉਦੋਂ ਕੀ ਆ ਸਾਡੇ ਮੂਹਰੇ ਕਾਂਗਰਸ ਪੂਰੀ ਕੀ ਆ ਕੋਡੀ ਹੋਈ ਵੀ ਸੀ, ਕੀ ਆ ਗੋਡੇ ਟੇਕੇ ਵੀ ਸੀ, ਉਹਨਾਂ ਨੇ ਝੁਕੇ ਹੋਏ ਸੀ, ਤੇ ਉਹ ਕੀ ਆ ਝੁਕੇ ਹੋਇਆਂ ਦੇ ਮੂਹਰੇ ਕੀ ਆ ਆਪ ਝੁੱਕ ਕੇ ਆ ਗਿਆ ਸੀ ਹਰਚੰਦ ਸਿੰਘ ਲੌਂਗੋਵਾਲ। ਸਾਰੇ ਸਾਡੇ ਹੱਕ ਮੰਗ ਕੀ ਆ ਉਹਨਾਂ ਦੇ ਮੂਹਰੇ ਗੋਡੇ ਟੇਕ ਕੇ ਆ ਗਿਆ। ਇੱਕ ਬਾਈ ਜੀ ਮਾਹੌਲ ਬਣਦਾ ਹੁੰਦਾ, ਐਮਰਜੈਂਸੀ ਤੋਂ ਬਾਅਦ ਇੱਕ ਮਾਹੌਲ ਬਣਿਆ ਸੀ, ਆਪਦੇ ਸਿਰ ਦਿੱਤੇ, ਸਿਰ ਦੇਣ ਤੋਂ ਬਾਅਦ ਸਾਡਾ ਕੀ ਆ ਅਕਾਲ ਤਖਤ ਵੀ ਢਾਇਆ ਜਾਂਦਾ। ਇੱਕ ਮੈਂ ਕਹਿਣਾ ਰਾਮ ਮੰਦਿਰ ਦਾ ਮਾ ਕੇ ਤੇ ਬਾਬਰੀ ਮਸਜਿਦ ਦਾ ਡਿਸਪਿਊਟ ਖੜਾ ਹੋਇਆ, ਇੱਕ ਮੰਦਿਰ ਤੇ ਜਾਂ ਮਸਜਿਦ ਤੇ ਅਟੈਕ ਹੁੰਦਾ ਤਾਂ ਇਹ ਅਜੇ ਤੱਕ ਕੀ ਆ ਉਹਨੂੰ ਭੁੱਲਦੇ ਨਹੀਂ। ਸਾਡੇ 41 ਗੁਰੂ ਘਰਾਂ ਤੇ ਅਟੈਕ ਹੋਇਆ ਸੀ, ਸਮੇਤ ਹਰਮੰਦਰ ਸਾਹਿਬ ਦੇ ਅਟੈਕ ਹੋਇਆ ਸੀ। ਤੇ ਨਾਲ ਦੀ ਨਾਲ ਫਿਰ ਕਾਂਗਰਸ ਨੂੰ ਕੀ ਹੱਥਾਂ ਪੈਰਾਂ ਦੀ ਪੈ ਗਈ ਵੀ ਇਹਨੂੰ ਭਰ ਕਿਵੇਂ ਦੇਈਏ। ਉਸੇ ਹਰਮੰਦਰ ਸਾਹਿਬ ਨੂੰ ਦੇਖ ਕੇ ਬੇਅੰਤ ਤੇ ਸਤਵੰਤ ਵਰਗੇ ਨੇ ਜਾ ਕੇ ਸੋਧਾ ਲਾਇਆ ਸੀ। ਉਹਨੂੰ ਕਿਉਂ ਕਿ ਢੱਕਣ ਦੀ ਕੋਸ਼ਿਸ਼ ਕੀਤੀ ਗਈ ਸੀ? ਕਿਉਂਕਿ ਉਹਨੂੰ ਦੇਖ ਕੇ ਸਾਡੇ 'ਚ ਰੋਹ ਜਾਗਦਾ ਹੀ ਜਾਗਦਾ। ਤੇ ਉਹਨੂੰ ਕੀ ਆ ਪੁਰ ਕਰਨ ਵਾਸਤੇ ਮਾ ਕੇ ਜਿਹੜੇ ਸਰਕਾਰੀ ਏਜੰਟ ਸੀ ਇਹਨਾਂ ਦੇ ਸੰਤਾ ਸਿੰਘ ਵਰਗਿਆਂ ਨੂੰ ਲਾਇਆ ਗਿਆ ਸੀ, ਉਹ ਸਾਰੇ ਨੂੰ ਦਬਾਇਆ ਗਿਆ ਸੀ। ਤੇ ਜਲਦੀ ਤੋਂ ਜਲਦੀ ਸਿੱਖਾਂ ਦਾ ਗੁੱਸਾ ਠੰਡਾ ਕਰਨ ਦੇ ਮਾਰੇ ਨੇ ਰਾਜੀਵ ਗਾਂਧੀ ਨੇ ਫਿਰ, ਕਿਉਂਕਿ ਰਾਜੀਵ ਗਾਂਧੀ ਵੀ ਕਹਿੰਦੇ ਰਾਤ ਨੂੰ ਸੌਂਦਾ ਨਹੀਂ ਸੀ। ਉਹ ਸਾਰੇ ਜਿਹੜੇ ਹਾਲਾਤ ਸੀਗੇ ਉਹਨਾਂ ਚੋਂ ਨਿਕਲਣ ਖਾਤਰ ਉਹਨਾਂ ਨੇ ਆਪਦੀ ਬੁਲਟ ਪ੍ਰੂਫ ਜੈਕਟ, ਜਿਵੇਂ ਕਹਿੰਦੇ ਆ ਇੱਕ ਕਹਾਵਤ ਪ੍ਰਚਲਿਤ ਸੀ ਵੀ ਆਪਦੀ ਕੀ ਹੈ ਲੌਂਗੋਵਾਲ ਨੂੰ ਪਵਾਤੀ। ਤੇ ਇੱਕ ਅਨਪੜ੍ਹ ਯਾਰ ਜੱਟ ਬੰਦੇ ਨੂੰ ਚੱਕ ਕੇ ਜਾ ਕੇ ਕੀ ਆ ਸਮਝੌਤਾ ਕਰਕੇ ਉਹਨਾਂ ਜਿਹਦੇ ਕੋਲੇ ਪਾਵਰ ਕੋਈ ਨਹੀਂ, ਇੱਕ ਕਿਸੇ ਸਟੇਟ ਦੀ ਪੋਲੀਟੀਕਲ ਪਾਰਟੀ ਦੇ ਹੈੱਡ ਬੰਦੇ ਨਾਲ ਕਾਹਦਾ ਸਮਝੌਤਾ? ਤੇ ਅਜੇ ਤੱਕ ਕੀ ਆ ਸਾਡੇ ਕਈ ਬੁੱਧੀਜੀਵੀ ਖੌਤੀ ਕਹੀ ਜਾਣਗੇ ਜੀ ਰਾਜੀਵ ਲੌਂਗੋਵਾਲ ਅਕੋਰਡ ਹੋਇਆ ਜੀ ਫਲਾਨਾ ਹੋਇਆ, ਉਹ ਸਾਰੇ ਕੀ ਆ ਸਿੱਟਾ ਐਮਰਜੈਂਸੀ ਦਾ ਨੇ।
ਅਸੀਂ ਕਿਸੇ ਵੀ ਚੀਜ਼ ਨੂੰ ਐਮਰਜੈਂਸੀ ਤੋਂ ਲਾਂਭੇ ਕਰਕੇ ਨਹੀਂ ਦੇਖ ਸਕਦੇ। ਮੈਂ ਪੰਜਾਬੀਆਂ ਨੂੰ ਇੱਕ ਬੇਨਤੀ ਕਰਦਾ ਵੀ ਸਭ ਤੋਂ ਪਹਿਲਾਂ ਤਾਂ ਇਸ ਮੂਵੀ ਦਾ ਮੁਕੰਮਲ ਤੌਰ ਤੇ ਬਾਈਕਾਟ ਕਰਨਾ ਬਣਦਾ ਤੇ ਸਭ ਤੋਂ ਮੂਹਰੇ ਲੱਗਣਾ ਚਾਹੀਦਾ ਐਸਜੀਪੀਸੀ ਨੂੰ।
ਹੂੰ
ਯਾਰ ਇੱਕ ਕੀ ਆ, ਸਿੱਖਾਂ ਦਾ ਜਿਹੜਾ ਅਸਲ ਕਿਰਦਾਰ ਆ ਮੁਲਕ ਦੇ ਵਿੱਚ ਜੇ ਸਾਹਮਣੇ ਆ ਜੇ ਨਾ, ਮੈਂ ਕਹਿੰਦਾ 84 ਦਾ ਨਹੀਂ, ਐਮਰਜੈਂਸੀ ਦਾ ਸਾਡਾ ਕਿਰਦਾਰ ਲੈ ਕੇ ਆਉਣ ਮੂਹਰੇ। ਐਮਰਜੈਂਸੀ ਦੇ ਵਿੱਚ ਕੀ ਆ, ਮੀਸਾ, ਜਿਹੜਾ ਕੁਝ ਐਮਰਜੈਂਸੀ 'ਚ ਵਾਪਰਿਆ, ਨਸਬੰਦੀ ਕਰਵਾਈ ਗਈ ਆ, ਇੱਕ ਮੀਸਾ ਨਾਂ ਦਾ ਕਾਨੂੰਨ ਲੈ ਕੇ ਆਂਦੇ, ਮੇਨਟੇਨੈਂਸ ਆਫ ਕੀ ਇੰਟਰਨਲ ਜਿਹੜੀ ਸਿਕਿਉਰਿਟੀ ਐਕਟ ਸੀ। ਈਵਨ ਕੀ ਆ, ਮੈਂ ਕਹਿਣਾ ਜਿਹੜਾ ਲਾਲੂ ਪ੍ਰਸਾਦ ਯਾਦਵ, ਉਹਦੀ ਕੁੜੀ ਦਾ ਨਾਮ ਵੀ ਮੀਸਾ ਕੀ ਆ, ਉਸੇ ਮੈਂ ਕਿ ਉਸੇ ਤੋਂ ਪ੍ਰੇਰਿਤ ਹੋ ਕੇ ਉਹਨੇ ਰੱਖਿਆ ਸੀ, ਕਿਉਂਕਿ ਆਪ ਜੇਲ੍ਹ ਗਿਆ ਸੀ, ਉਹਦੇ ਤੇ ਮੀਸਾ ਲੱਗਿਆ ਸੀ। ਤਾਂ ਇਹਨਾਂ ਚੀਜ਼ਾਂ ਜਿਹੜੀਆਂ ਉਹਨਾਂ ਟਾਈਮਾਂ ਦੇ ਵਿੱਚ ਵਾਪਰੀਆਂ ਸੀ ਤੇ ਪੰਜਾਬ ਨੇ ਕਿਵੇਂ ਉਹ ਐਮਰਜੈਂਸੀ ਦਾ ਵਿਰੋਧ ਕੀਤਾ ਉਹਨਾਂ ਟਾਈਮਾਂ 'ਚ। ਬਾਈ ਜੀ ਜਿਹੜੀ ਐਮਰਜੈਂਸੀ ਸੀ ਨਾ, ਮੈਂ ਕਹਿੰਦਾ ਅੱਜ ਵੀ ਹਾਲਾਤ ਉਦੋਂ ਵੱਖਰੇ ਨਹੀਂ ਹੈਗੇ। ਉਦੋਂ ਕੀ ਆ ਡਿਕਲੇਅਰਡ ਐਮਰਜੈਂਸੀ ਸੀ, ਅੱਜ ਕੀ ਅਨਡਿਕਲੇਅਰਡ ਐਮਰਜੈਂਸੀ ਆ। ਉਦੋਂ ਵੀ ਬੋਲਣ ਦਾ ਹੱਕ ਨਹੀਂ ਸੀ, ਬੋਲਣ ਦਾ ਹੱਕ ਅੱਜ ਸੋਸ਼ਲ ਮੀਡੀਆ ਕਰਕੇ ਥੋੜੀ ਮੋਟੀ ਆਵਾਜ਼ ਕੀ ਆ ਬੋਲਦੇ ਆ, ਪਰ ਬੋਲਣ ਦਾ ਕਿਹਨੂੰ ਹੱਕ ਹੈਗਾ ਮੈਨੂੰ ਇਹ ਦੱਸ ਦਿਓ। ਪਰਚੇ ਨਾਲ ਦੀ ਨਾਲ ਆ, ਜੇਲ੍ਹਾਂ ਵੀ ਉਵੇਂ ਆ, ਮੀਸਾ ਨਾਲੋਂ ਖਤਰਨਾਕ ਕਾਨੂੰਨ ਅੱਜ ਵੀ ਸਾਡੇ ਤੇ ਲਾਗੂ ਨੇ। ਤੇ ਜਿਵੇਂ ਉਦੋਂ ਨੈਸ਼ਨਲ ਮੀਡੀਆ ਚੂੰ ਨਹੀਂ ਕੱਢ ਸਕਦਾ ਸੀ, ਅੱਜ ਵੀ ਚੂੰ ਨਹੀਂ ਕੱਢ ਸਕਦਾ। ਸਾਰਾ ਨੈਸ਼ਨਲ ਮੀਡੀਆ ਉਦੋਂ ਗੁਣ ਕੀ ਇੰਦਰਾ ਗਾਂਧੀ ਦੇ ਗਾਉਂਦਾ ਸੀ, ਅੱਜ ਸਾਰੇ ਮੋਦੀ ਦੇ ਗਾਉਂਦੇ ਆ। ਅੱਜ ਅਨਡਿਕਲੇਅਰਡ ਐਮਰਜੈਂਸੀ 'ਚ ਅਸੀਂ ਵੀ ਅੱਜ ਵਿਚਰੀ ਜਾਂਦੇ ਆ, ਉਹੀ ਐਮਰਜੈਂਸੀ ਅੱਜ ਸਾਡੇ ਤੇ ਲਾਗੂ ਆ।
ਉਹ ਲਾਸਟ, ਜਿਵੇਂ ਤੁਸੀਂ ਲਾਸਟ ਇੱਕ ਡਾਇਲੋਗ ਆ, ਉਸ ਡਾਇਲੋਗ ਦੀ ਗੱਲ ਕੀਤੀ ਹੈ, ਜਿਹੜਾ ਡਾਇਲੋਗ ਆ ਕਿ ਇੰਦਰਾ ਹੀ ਇੰਡੀਆ ਹੈ ਔਰ ਇੰਡੀਆ ਹੀ ਇੰਦਰਾ ਹੈ, ਉਹ ਜਿਹੜਾ ਡਾਇਲੋਗ ਬੋਲਿਆ ਗਿਆ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਮੈਂ ਕਹਿਣਾ ਬਈ ਇੱਕ ਕੀ ਆ, ਦਿਮਾਗ ਖਰਾਬ ਹੋ ਜਾਂਦਾ ਪਾਵਰ ਦੇ ਨਾਲ, ਉਹ ਮੋਦੀ ਦਾ ਵੀ ਹੋਇਆ ਪਿਆ, ਠੀਕ ਹੈ ਨਾ। ਅੱਜ ਕੀ ਆ ਸਾਰਾ ਕੁਝ ਕੀ ਆ ਮੋਦੀ ਦੇ ਉਹੀ ਜਿਹੜੇ ਸਲੋਗਨ ਉਦੋਂ ਕੀ ਆ ਇੰਦਰਾ ਆਪਦੇ ਆਪ ਨੂੰ ਵਾਕਿਆ ਕਰ ਰਹੀ ਸੀ, ਉਹੀ ਕੁਝ ਅੱਜ ਮੋਦੀ ਕਰ ਰਿਹਾ। ਇੰਦਰਾ ਹੰਕਾਰੀ ਗਈ ਸੀ, ਹੰਕਾਰ ਦਾ ਕੀ ਆ ਹਮੇਸ਼ਾ ਕੀ ਅੰਤ ਮਾੜਾ ਹੁੰਦਾ। ਇਹੀ ਹੰਕਾਰ ਨੇ ਕੀ ਆ, ਕੰਗਣਾ ਰਣੌਤ ਤਾਂ ਹੁਣ ਕਹਿੰਦੀ ਹੈ, ਕਹਿੰਦੀ ਮੈਂ ਤਾਂ ਆਜ਼ਾਦੀ 2014 ਤੋਂ ਬਾਅਦ ਮੁਲਕ ਆਜ਼ਾਦ ਹੋਇਆ ਜਦੋਂ ਇਹ ਹੋਇਆ, ਤੇ ਮੈਂ ਕਹਿੰਦਾ 2014 ਤੋਂ ਬਾਅਦ ਹੀ ਮੀਡੀਆ ਪੂਰੀ ਤਰ੍ਹਾਂ ਕੈਪਚਰ ਹੋਇਆ ਪਿਆ। ਅਸੀਂ ਸਾਰੇ ਬਿਹਤਰ ਜਾਣਦੇ ਆ ਨੈਸ਼ਨਲ ਮੀਡੀਆ, ਹੁਣ ਤੁਹਾਡੇ ਵਰਗੇ ਜਿਹੜੇ ਭਰਾ ਕੀ ਆਪਦੇ ਚੈਨਲ ਚਲਾਈ ਜਾਂਦੇ ਹੋ, ਪਰ ਨੈਸ਼ਨਲ ਲੈਵਲ ਤੇ ਕਿੰਨਾ ਕੁ ਲੋਕਾਂ ਤੱਕ ਮਾ ਕੇ ਗੱਲ ਪਹੁੰਚ ਰਹੀ ਆ, ਆਪਾਂ ਸਾਰੇ ਬਿਹਤਰ ਜਾਣਦੇ ਆ, ਠੀਕ ਹੈ ਨਾ। ਤੇ ਅੱਜ ਜਿਹੜਾ ਮੋਦੀ ਦਾ ਹੰਕਾਰ ਆ ਉਹ ਵੀ ਸਿਰ ਚੜ੍ਹ ਕੇ ਬੋਲੀ ਜਾਂਦਾ, ਹਰੇਕ ਚੀਜ਼ ਦੇ ਵਿੱਚ ਮੋਦੀ ਹੈ ਤਾਂ ਮੁਮਕਿਨ ਹੈ। ਇਹਦਾ ਤੇ ਮਾ ਕੇ ਇੰਦਰਾ ਗਾਂਧੀ ਦੇ ਸਲੋਗਨ ਦਾ ਫਰਕ ਕਿੰਨਾ ਕੁ ਆ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹਨਾਂ ਸਾਰੀਆਂ ਚੀਜ਼ਾਂ ਦਾ ਲਗਭਗ ਤਾਂ ਪਹਿਲੀ ਗੱਲ ਤਾਂ ਸਾਨੂੰ ਉਹਨਾਂ ਬਾਰੇ ਜਾਣਨਾ ਪਊ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਦਾ ਕਿ ਐਮਰਜੈਂਸੀ ਬਾਰੇ ਚੰਗੇ ਸਕਾਲਰਾਂ ਤੋਂ ਜਾਣ ਲੈਣ, ਚੰਗੇ ਸਕਾਲਰਾਂ ਨੂੰ ਸੁਣ ਲੈਣ, ਉਸ ਟਾਈਮ ਦੇ ਚੰਗੀਆਂ ਕਿਤਾਬਾਂ ਪੜ੍ਹ ਕੇ ਐਮਰਜੈਂਸੀ 'ਚ ਕੀ ਆਪਦਾ ਰੋਲ ਪਹਿਲਾਂ ਤਾਂ ਜਾਣਨ, ਫਿਰ ਉਸ ਰੋਲ ਦੇ ਉੱਤੇ ਆਪਦੇ ਕੰਨੀਓਂ ਪੋਸਟਾਂ ਪਾਉਣ, ਲਿਖ ਕੇ ਚਾਹੇ ਬੋਲ ਕੇ, ਤੇ ਦੱਸ ਦੇਣ ਮੁਲਕ ਨੂੰ ਕਿ ਸਾਡਾ ਰੋਲ ਕੀ ਸੀ। ਚੰਗੀ ਮੈਂ ਕਹਿੰਦਾ ਵੀ ਇੱਕ ਬਹਾਨੇ ਨਾਲ ਬਈ ਜੀ ਚਰਚਾ ਛਿੜੀ ਆ, ਰੀਕਨਸੀਲੀਏਸ਼ਨ 84 ਹੋਊਗੀ ਇਹਦੇ ਨਾਲ ਜੇ ਐਮਰਜੈਂਸੀ ਦੀ ਗੱਲ ਛਿੜਦੀ ਹੈ, ਕਿਉਂਕਿ ਐਮਰਜੈਂਸੀ ਦਾ ਸਭ ਤੋਂ ਵੱਡਾ ਜਿਹੜਾ ਖਮਿਆਜਾ ਸੀ ਉਹ 84 'ਚ ਸਿੱਖਾਂ ਨੇ ਭੋਗਿਆ, ਜਿਹੜੀ ਕਿੜ ਕੱਢੀ ਗਈ ਹੈ ਸਾਡੇ ਨਾਲ। ਉਹ ਜਿਹੜੇ ਸਾਰੇ ਹਾਲਾਤ ਨੇ, ਠੀਕ ਹੈ, ਸੰਤਾਂ ਦੀ ਸ਼ਹਾਦਤ ਹੁੰਦੀ ਹੈ, ਸੰਤਾਂ ਨੂੰ ਜੇ ਇਸ ਪਿਕਚਰ ਜਿਵੇਂ ਫਿਲਮ ਦੇ ਵਿੱਚ ਉਹ ਡਾਇਲੌਗ ਜਿਹੜਾ ਅਖੀਰ 'ਚ ਵਰਤਿਆ ਗਿਆ, ਠੀਕ ਹੈ ਨਾ, ਉਹ ਅਸੀਂ ਸਾਰੇ ਜਾਣਦੇ ਹਾਂ। ਉਹ ਡਾਇਲੌਗ ਦੇ ਵਿੱਚ ਕੀ ਹੈ, ਸਾਨੂੰ ਵੱਖਵਾਦੀ ਤੇ ਅੱਤਵਾਦੀ ਦੀ ਸਾਡੇ ਤੇ ਮੋਹਰ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਇੱਕ ਛੋਟਾ ਜਿਹਾ ਸੀਨ ਜਿਹਦੇ ਵਿੱਚ ਕੀ ਹੈ, ਮੂਹਰੇ ਮੈਂ ਕਿ ਨੌਜਵਾਨ ਸਿੱਖ ਮੈਂ ਕਿ ਮੁੰਡੇ ਖੜ ਕੇ ਇੱਕ ਕਾਰ 'ਚ ਬੈਠੇ ਇੱਕ ਹਿੰਦੂ ਤੇ ਗੋਲੀ ਮਾਰ ਰਹੇ ਆ, ਇਹ ਅੱਗ ਲਾਉਣੀ ਨਹੀਂ ਹੈ ਯਾਰ। ਮੈਂ ਕਹਿਣਾ ਵੀ ਇਦੂੰ ਮਾੜਾ ਤਰੀਕੇ ਨਾਲ ਇੱਕ ਪਾਸੇ ਸਾਡੇ ਜਸਵੰਤ ਸਿੰਘ ਖਾਲੜਾ ਜਿਹੜਾ ਕਿ ਅਸਲ ਦੇ ਵਿੱਚ ਹਿਊਮਨ ਰਾਈਟ ਐਕਟੀਵਿਸਟ ਸੀ, ਜਿਹਨੂੰ ਕੀ ਕੋਹ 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 ਕੇ ਮਾਰਿਆ ਜਾਂਦਾ, ਉਹ ਬੰਦੇ ਦੀ ਮੂਵੀ ਤੇ 84 ਕੱਟ ਲਾਏ ਜਾਂਦੇ ਆ। ਤੇ ਮੈਂ ਗਾਰੰਟੀ ਕਰਦਾ ਬਈ ਤੇ ਕੱਟ ਕੋਈ ਨਹੀਂ ਲੱਗਣਾ, ਕਿਉਂਕਿ ਪੂਰਾ ਪਲਾਨ ਤਰੀਕੇ ਨਾਲ ਦੇਖੋ ਸਿੱਖਾਂ ਨੂੰ ਬਾਈ ਜੀ ਡੀਫੇਮ ਕਰਨ ਵਾਸਤੇ, ਕਾਂਗਰਸ ਨੂੰ ਡੀਫੇਮ ਕਰਨ ਵਾਸਤੇ ਇਹਨਾਂ ਨੇ ਪਹਿਲਾਂ ਕੀ ਆ ਬਹੁਤ ਕੁਝ ਮੈਂ ਕਿ ਮੂਵੀਜ਼ ਪਹਿਲਾਂ ਵੀ ਆਈਆਂ ਨੇ, ਇਹ ਮੂਵੀ 'ਚ ਵੀ ਕਾਂਗਰਸ ਨੂੰ ਡੀਫੇਮ ਕਰਨ ਵਾਸਤੇ, ਕਾਂਗਰਸ ਦਾ ਰੋਲ ਦੱਸਣ ਵਾਸਤੇ ਵੀ ਕੀ ਕੀਤਾ। ਪਰ ਨਾਲ ਨਾਲ ਮੈਂ ਕਹਿਣਾ ਵੀ ਜਿਹੜਾ ਸੈਂਟਰ ਆ ਨਾ, ਏਜੰਸੀਆਂ ਲਾ ਲਓ, ਜਿਹੜਾ ਮੈਂ ਕਹਿਣਾ ਸਿੱਖਾਂ ਦਾ ਚਿਹਰਾ ਇੱਕ ਬਦਨਾਮ ਕਰਨ ਦੀ ਕੋਸ਼ਿਸ਼ ਕਰਨਗੀਆਂ, ਉਹ ਮੈਂ ਕਹਿਣਾ ਸਾਡਾ ਦਰਦ ਤਾਂ ਫਰੋਲ ਕੇ ਦੇਖੋ। ਸਾਡਾ ਦਰਦ ਬਾਈ ਜੀ ਇਹ ਮੈਂ ਕਹਿਣਾ ਵੀ ਫਿਲਮ ਦੇ ਵਿੱਚ ਮੈਂ ਕਿ ਇਹ 'ਚ ਨਹੀਂ ਦਿਖਾਇਆ ਜਾਣਾ, ਪਰ ਮੈਂ ਸਾਰੇ ਲੋਕਾਂ ਨੂੰ ਕਹਿਣਾ ਵੀ ਇਸ ਬਹਾਨੇ ਨਾਲ ਹੀ ਛੇਕੜ ਐਮਰਜੈਂਸੀ ਦਾ ਕੀ ਆ ਦਰਦ ਫਰੋਲ ਕੇ ਦੇਖਿਓ ਵੀ ਹੋਇਆ ਕੀ ਸੀ ਤੇ ਉਹਦਾ ਸਿੱਟਾ ਜਿਹੜਾ 84 ਵਾਪਰਿਆ, ਉਦੋਂ ਸਾਡੀਆਂ ਕੁੜੀਆਂ ਨਾਲ ਕਿੰਨੀਆਂ, ਮੈਂ ਕਿ ਸਾਡੀਆਂ ਭੈਣਾਂ ਨਾਲ, ਧੀਆਂ, ਸਾਡੀ ਤਾਂ ਮਾਵਾਂ ਮੰਨ ਲਓ ਅੱਜ ਸਾਡੀ ਉਮਰ ਦੇ ਹਿਸਾਬ ਨਾਲ, ਉਹਨਾਂ ਕਿਸ ਤਰੀਕੇ ਨਾਲ 5 ਸਾਲ ਤੋਂ ਲੈ ਕੇ ਵੀ 80 ਸਾਲ ਤੱਕ ਦੀ ਕੋਈ ਔਰਤ ਦਿੱਲੀ 'ਚ ਬਖਸ਼ੀ ਨਹੀਂ ਸੀ ਤਰਲੋਕਪੁਰੀ ਦੇ ਵਿੱਚ। ਅੱਜ ਇੱਕ ਮਾ ਕੇ ਕੀ ਆ ਤਰਾਹ ਤਰਾਹ ਹੋਈ ਪਈ ਆ, ਮੁਲਕ ਕੀ ਆ ਮਾ ਕੇ ਚੀਕਾਂ ਮਾਰੀ ਜਾਂਦਾ। ਮਣੀਪੁਰ 'ਚ ਕੀ ਆ ਦੋ ਔਰਤਾਂ ਨੂੰ ਨੰਗਿਆਂ ਕਰਕੇ ਸੜਕ ਤੇ ਤੋਰਿਆ ਜਾਂਦਾ, ਤਾਂ ਉਹ ਚੀਜ਼ ਦਾ ਕੀ ਆ ਰੋਸ ਪੂਰੇ ਮੁਲਕ ਦੇ ਵਿੱਚ ਕਿਵੇਂ ਉੱਭਰ ਕੇ ਆਉਣਾ, ਸਰਕਾਰਾਂ ਹੱਲ ਜਾਂਦੀਆਂ। ਤੇ ਮੈਂ ਕਹਿੰਦਾ ਵੀ ਸਾਡੇ ਨਾਲ ਉਹ ਕੁਝ ਹੋਇਆ ਤੇ ਸਾਡੇ ਸਿਵਿਆਂ ਦੇ ਉੱਤੇ ਬਾਈ ਜੀ ਕੁਰਸੀ ਡਾਹ ਕੇ ਸਰਕਾਰ ਬਣਾਈ ਸੀ ਉਦੋਂ, ਤੇ ਉਹੀ ਕੀ ਆ ਚੀਜ਼ ਤੋਂ ਹੁਣ ਸੇਧ ਲੈ ਕੇ ਇਹਨਾਂ ਨੇ ਵੀ ਸਾਡੇ ਪੁੱਤਾਂ ਦੀਆਂ ਦੁਬਾਰੇ ਉਹ ਖੂਨੀ ਖੇਡ ਖੇਡਣ ਨੂੰ ਵੀ ਤਿਆਰ ਨੇ। ਪਲਾਂਟ ਕਰਕੇ ਕੀ ਆ ਜਿਵੇਂ ਕਿਹਾ ਜਾਂਦਾ ਹੁਣ ਇੱਕ ਢੰਗ ਨਾਲ ਦੇਖੋ ਸਿੱਖਾਂ ਦਾ ਸਾਡਾ ਕੀ ਆ ਮੰਨਿਆ ਹੋਇਆ ਡਿਕਲੇਅਰਡ ਹੀਰੋ ਆ, ਠੀਕ ਹੈ ਨਾ, ਮੈਂ ਕਿ ਭਿੰਡਰਾਂ ਵਾਲੇ ਸੰਤ ਨੇ ਜਿਹੜੇ, ਤਾਂ ਉਸ ਨੂੰ ਡੀਫੇਮ ਕਰਨ ਦੀ ਜੇ ਕੋਸ਼ਿਸ਼ ਕਰਨਗੇ ਤੇ ਉਹਨਾਂ ਨੂੰ ਕੀ ਆ ਲਗਭਗ ਕਾਂਗਰਸ ਦਾ ਏਜੰਟ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾਊ ਫਿਲਮ ਦੇ, ਜਿਵੇਂ ਕਿ ਉਹ ਸੀਨ ਤੋਂ ਲੱਗ ਰਿਹਾ। ਤੇ ਜੇ ਇਸ ਤਰੀਕੇ ਨਾਲ ਆਊਗਾ ਤਾਂ ਨੌਜਵਾਨਾਂ ਦਾ ਕੀ ਆ, ਪਹਿਲਾਂ ਦੋ ਸੀਟਾਂ ਤੁਸੀਂ ਸਾਰੇ ਜਾਣਦੇ ਆ ਕਿਹੜੇ ਆਕਰੋਸ਼ ਚੋਂ ਨਿਕਲੀਆਂ ਨੇ, ਕਿਹੜੀਆਂ ਸੈਂਟੀਮੈਂਟਸ ਚੋਂ ਨਿਕਲੀਆਂ ਨੇ, ਤਾਂ ਉਹ ਲੋਕ ਅੱਜ ਤੱਤੇ ਬੈਠੇ ਆ ਤੇ ਉਸ ਤੱਤੇ ਮਾ ਕੇ ਜਿਹੜਾ ਬਰੂਦ ਦਾ ਢੇਰ ਲੋਕ ਫੂਕੇ ਬੈਠੇ ਆ, ਸੰਤੁਸ਼ਟ ਕਿਸੇ ਸਰਕਾਰ ਤੋਂ ਹੈ ਨਹੀਂ, ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀ ਹੈ ਕੰਗਣਾ ਰਣੌਤ ਕਰ ਰਹੀ ਆ।
ਇੱਕ ਚੀਜ਼ ਹੋਰ ਦੱਸਿਓ ਇਸ ਚੀਜ਼ ਦੇ ਉੱਪਰ, ਚਲੋ ਹਰਜੀਤ ਗਰੇਵਾਲ ਹੋਰੇ ਵੀ ਬੋਲਦੇ ਨੇ, ਪੰਜਾਬ BJP ਦਾ ਬਿਆਨ ਆਉਂਦਾ, ਹਰਜੀਤ ਗਰੇਵਾਲ ਹਾਲਾਂਕਿ ਇਸ ਚੀਜ਼ ਨੂੰ ਗਲਤ ਆਖਦੇ ਨੇ, ਉਹ ਕਹਿੰਦੇ ਨੇ ਕਿ ਜੇਕਰ ਫਿਲਮ ਬਣਾਉਣੀ ਸੀ, ਮੂਵੀ ਬਣਾਉਣੀ ਸੀ, ਜਿਸ ਸੂਬੇ ਦੀ ਗੱਲ ਜਾਂ ਜਿਸ ਧਰਮ ਦੀ ਗੱਲ ਇਸ ਦੇ ਵਿੱਚ ਪਾਈ ਜਾਂਦੀ ਹੈ, ਕਹਿੰਦੇ ਨੇ ਉਸ ਤੋਂ ਪੁੱਛ ਲੈਣਾ ਸੀ। ਭਾਵ ਉਹਨਾਂ ਨੇ ਇਸ ਚੀਜ਼ ਦੇ ਉੱਪਰ ਕਿਤੇ ਨਾ ਕਿਤੇ ਸਵਾਲ ਖੜਾ ਕੀਤਾ ਕਿ ਭਾਈ ਇਹ ਜੋ ਵੀ ਹੋ ਰਿਹਾ ਉਹ ਗਲਤ ਹੋ ਰਿਹਾ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ ਬਾਈ, ਮੈਂ ਕਹਿਣਾ ਵੀ ਬਿਆਨ ਦੇਣਾ ਠੀਕ ਹੈ ਨਾ, ਮੈਂ ਮੂੰਹ ਦੀ ਬਵਾਸੀਰ ਤਾਂ ਉਹਨੂੰ ਤਾਂ ਹੈਗੀ ਆ, ਠੀਕ ਹੈ, ਪਰ ਜਿਹੜੀ ਕੀ ਆ ਅੱਗ ਨਿਕਲਦੀ ਆ ਨਾ, ਇਹ ਕਹਿੰਦੇ ਬਵਾਸੀਰ ਆ ਜਿਹੜਾ ਦੁੱਖ ਭੋਗਦੇ ਆ ਉਹ ਤਾਂ ਇਹ ਭੋਗਦੇ ਆ, ਗਰੇਵਾਲ ਵਰਗੇ, ਕਿਉਂਕਿ ਘਰਾਓ ਇਹਨਾਂ ਨੇ ਪੰਜਾਬ 'ਚ ਰਹਿਣਾ।
ਹੂੰ ਹੂੰ ਬਿਲਕੁਲ।
ਇਹਨਾਂ ਲੋਕਾਂ ਦੇ ਜਿਹੜੇ ਹਾਲਾਤ ਨੇ ਇਹ ਦੇਖੋ ਸਾਡੇ ਨਾਲੋਂ ਵੱਡੀ ਉਮਰ ਦੇ ਨੇ, ਐਮਰਜੈਂਸੀ ਵੀ ਦੇਖੀ ਆ, ਉਦੋਂ ਹਾਲਾਤ ਵੀ ਦੇਖੇ ਆ, ਠੀਕ ਹੈ ਨਾ, ਤਾਂ ਇਹ ਵੀ ਜਾਣਦੇ ਆ ਕਿ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਜਜ਼ਬਾ ਕੀ ਆ। ਕੰਗਣਾ ਰਣੌਤ ਅਜੇ ਜਜ਼ਬੇ ਨੂੰ ਸਮਝੀ ਨਹੀਂ, ਉਹਨਾਂ ਅਜੇ ਦੋ ਵਾਰੀ ਮਾਫੀ ਮੰਗ ਕੇ ਖਹਿੜਾ ਛੁੱਟ ਗਿਆ, ਇੱਕ ਵਾਰੀ ਚਾਪੜਾ ਖਾ ਕੇ ਖਹਿੜਾ ਛਡਾਇਆ ਉਹਨੇ, ਠੀਕ ਹੈ ਨਾ।
ਹੂੰ ਹੂੰ
ਪਰ ਮੈਂ ਕਹਿਣਾ ਵੀ ਜਿਹੜੇ ਉਹਦੇ ਹਾਲਾਤ ਹੈਗੇ ਆ, ਹੁਣ ਗਰੇਵਾਲ ਵਰਗੇ ਕੀ ਆ ਜਾਣਦੇ ਆ ਕਿ ਪੰਜਾਬ ਦੇ ਲੋਕਾਂ ਦੇ ਸੈਂਟੀਮੈਂਟਸ ਕੀ ਨੇ, ਤੇ ਜੇ ਕਿਤੇ ਮੁਲਕ ਜਾਣ ਜੇ ਤੇ ਮੁਲਕ ਕੀ ਆ, ਮੈਂ ਕਹਿਣਾ ਗਰੇਵਾਲ ਨੂੰ ਕਿਹੜਾ ਹਾਲਾਤ ਪਤਾ ਨਹੀਂ, ਪੰਜਾਬ ਦੇ ਜੰਮਿਆ ਸਿਰਾਂ ਤੇ ਉਹਨਾਂ ਦੇ ਵੀ ਕੀ ਪੱਗਾਂ ਹੈਗੀਆਂ ਨੇ, ਉਹ ਜਾਣਦੇ ਆ ਕਿ ਪੰਜਾਬ ਦੇ ਸਿੱਖਾਂ ਨੂੰ ਕਿਵੇਂ ਕੋਹ ਕੋਹ ਕੇ ਕੀ ਵਾਪਰਿਆ ਸੀ 84 ਦੇ ਵਿੱਚ, ਐਮਰਜੈਂਸੀ ਦਾ ਸਿੱਟਾ ਸਿੱਖਾਂ ਨੇ ਭੋਗਿਆ।
ਹੂੰ ਹੂੰ ਹੂੰ
ਜੇ ਉਹਦੇ ਵਿੱਚ ਤੁਸੀਂ ਸਿੱਖਾਂ ਨੂੰ ਦੋਸ਼ੀ ਸਾਬਤ ਕਰਨ ਤੇ ਉਤਰੇ ਆਏ ਤਾਂ ਫਿਰ ਪੰਜਾਬ ਦੇ ਲੋਕ ਬਾਈ ਜੀ ਬੋਲਣਗੇ, ਬੋਲਣਾ ਬਣਦਾ ਵੀ ਹੈਗਾ।
ਹੂੰ
ਪਰ ਬੋਲਣ ਵਾਸਤੇ ਮੈਂ ਇੱਕ ਲੋਕਾਂ ਨੂੰ ਕਹਿਣਾ ਕਿ ਪਹਿਲਾਂ ਜਾਣ ਜ਼ਰੂਰ ਲੈਣਾ ਤੇ ਜਾਣਨ ਵਾਸਤੇ ਕੋਈ ਫਿਲਮ ਨਾ ਦੇਖ ਲੈਣਾ।
ਹੂੰ
ਉਹ ਕੀ ਹੈ, ਮੈਂ ਕਹਿੰਦਾ ਵੀ ਪੁਰਾਣੀ ਹਿਸਟਰੀ 'ਚ ਚੰਗੀਆਂ ਕਿਤਾਬਾਂ ਵੀ ਹੈਗੀਆਂ ਨੇ, ਚੰਗੀ ਕੀ ਹੈ, ਬੜੇ ਸਕਾਲਰ ਲੋਕ ਕੀ ਹੈ ਗੱਲਾਂ ਕਰਦੇ ਹੁੰਦੇ ਆ, ਜਿਨ੍ਹਾਂ ਨੇ ਉਹ ਚੀਜ਼ ਹੰਢਾਈ ਆ, ਸਾਡੇ ਬਜ਼ੁਰਗ ਜਾਣਦੇ ਆ ਯਾਰ, ਉਹਨਾਂ ਤੋਂ ਪਹਿਲਾਂ ਸਮਝ ਲੈਣ। ਤੇ ਉਸ ਤੋਂ ਬਾਅਦ ਮੈਂ ਕਹਿੰਦਾ ਵੀ ਫਿਲਮ ਦੇਖਣ ਵਾਸਤੇ ਕਿਸੇ ਨੂੰ ਜਾਣ ਦੀ ਲੋੜ ਨਹੀਂ ਹੈ। ਇਸ ਫਿਲਮ ਦਾ ਮੁਕੰਮਲ ਬਾਈਕਾਟ ਕੀ ਹੈ ਮੁਲਕ ਦੇ ਵਿੱਚ ਕਰਾਉਣ ਵਾਸਤੇ ਵੀ ਜਿੰਨਾ ਕੁ ਅਸੀਂ ਕਹਿ ਸਕਦੇ ਹਾਂ, ਠੀਕ ਹੈ ਨਾ। ਹੁਣ ਅਸੀਂ ਕੰਗਣਾ ਰਣੌਤ ਦਾ ਬਾਈ ਜੀ, ਅੱਜ BJP ਨੂੰ ਕਿਰਦਾਰਾਂ ਦੀ ਲੋੜ ਨਹੀਂ ਰਹੀ ਬਾਈ ਜੀ। BJP ਕੀ ਆ ਦੇਖਦੀ ਆ ਜਿਹੜਾ ਕੰਜਰ ਕਿੱਤਾ, ਜਿਹੜਾ ਫੇਮਸ ਬੰਦਾ, ਠੀਕ ਹੈ ਨਾ, ਵੀ ਬਿਲਕੁਲ ਕਿਰਦਾਰ ਤੋਂ ਹੀ ਗਰੀਬ ਆ ਕੇ ਇੱਕ ਢੰਗ ਨਾਲ ਪਾਰਟੀ ਆ। ਪਹਿਲਾਂ ਕਿਰਦਾਰਾਂ ਦੇ ਸਿਰ ਤੇ BJP ਨੇ ਲੜਾਈ ਲੜੀ ਸੀ, ਕਿਉਂਕਿ ਮਾ ਕੇ ਰਿਲੀਜੀਅਸ ਮਾ ਕੇ ਸੈਂਟੀਮੈਂਟ ਤੋਂ ਨਿਕਲੀ ਹੋਈ ਉਹ ਵੀ ਧਿਰ, ਪਰ ਅੱਜ ਉਹਨਾਂ ਨੇ ਕਿਰਦਾਰ ਕੀ ਆ ਛੱਡਤੇ ਆ। ਤੇ ਅੱਜ ਕੀ ਉਹਨਾਂ ਨੇ ਸਿਰਫ ਬਦਨਾਮ ਬੰਦਿਆਂ ਨੂੰ ਚੱਕ ਕੇ, ਜਿਹੜਾ ਬੰਦਾ ਬੋਲਣਾ ਜਾਣਦਾ ਉਹ ਬੰਦੇ ਨੂੰ ਚੱਕ ਕੇ, ਹੁਣ ਤੁਸੀਂ ਇਹ ਲਾ ਲਓ ਵੀ ਕੰਗਣਾ ਰਣੌਤ ਜੋ ਕੁਝ ਬੋਲੀ ਆ, ਬਕਵਾਸ ਮਾਰੀ ਆ, ਇਹ ਚੀਜ਼ ਦਾ ਸਾਰੇ ਪੰਜਾਬੀਆਂ ਨੂੰ ਵੀ ਨੋਟਿਸ ਲੈਣਾ ਚਾਹੀਦਾ। ਤੇ ਪੰਜਾਬ ਦੇ BJP ਦੇ ਜਿਹੜੇ ਵਰਕਰ ਹੈਗੇ ਆ, ਘੱਟ ਤੋਂ ਘੱਟ ਉਹ ਆਪਦੇ ਬੰਦਿਆਂ ਨੂੰ ਕਹਿ ਕੇ ਮੂਵੀ ਨੂੰ ਜੇ ਰਖਵਾ ਸਕਦੇ ਆ ਤਾਂ ਰਖਵਾ ਲੈਣ, ਨਹੀਂ ਪੰਜਾਬ ਬਰੂਦ ਦੇ ਢੇਰ ਜਿਹੜੇ ਬੈਠਾ, ਪੰਜਾਬ 'ਚ ਇਹ ਅੱਗ ਲਾ ਸਕਦੀ ਆ ਬਾਈ ਜੀ ਫਿਲਮ। ਪਰ ਮੈਂ ਲੋਕਾਂ ਨੂੰ ਇੱਕ ਬੇਨਤੀ ਕਰਦਾ ਵੀ ਸੈਂਟੀਮੈਂਟਸ ਨੂੰ ਆਪਦੇ ਨੂੰ ਕੰਟਰੋਲ ਕਰਕੇ ਰੱਖਣ। ਉਹ ਤਾਂ ਚਾਹੁੰਦੇ ਆ ਬਾਈ ਮੈਂ ਕਿ ਅੱਗ ਲਾਉਣੀ, ਇਹ ਸਾਨੂੰ ਸਮਝਣਾ ਪਊ। ਪਹਿਲਾਂ ਕਾਂਗਰਸ ਨੇ ਵੀ ਅੱਗ ਪੰਜਾਬ 'ਚ ਲਾਈ ਸੀ ਤੇ ਸਰਕਾਰ ਬਣਾਈ ਸੀ, ਅੱਜ ਇਹ ਵੀ ਪੰਜਾਬ ਦੇ ਵਿੱਚ ਕੀ ਆ ਅੱਗ ਲਾਉਣੀ ਚਾਹੁੰਦੇ ਆ, ਤੇ ਉਹ ਅੱਗ ਲਾ ਕੇ ਸਾਡੇ ਸਿੱਖਾਂ ਨੂੰ ਇੱਕ ਅੱਤਵਾਦੀ ਜਾਂ ਵੱਖਵਾਦੀ ਜਾਂ ਘੋਸ਼ਿਤ ਕਰਕੇ ਸਾਨੂੰ ਉਹਨਾਂ ਨੇ ਫਿਰ ਪੂਰੇ ਮੁਲਕ 'ਚੋਂ, ਜਿਵੇਂ ਰਾਜੀਵ ਗਾਂਧੀ ਨੇ ਵੋਟਾਂ ਲਈਆਂ ਸੀ ਨਾ, ਇਹ ਵੀ ਵੋਟਾਂ ਲੈਣਾ। ਫਿਰਕਾ ਪ੍ਰਸਤੀ ਦੀ ਰਾਜਨੀਤੀ ਜਿਹੜੀ ਹੈਗੀ ਆ, ਇਹ ਮਾਫਕ ਜਿਨ੍ਹਾਂ ਲੋਕਾਂ ਨੂੰ ਆਊਗੀ, ਉਹ ਲੋਕ ਇਹਦੇ ਹੋ ਸਕਦਾ ਪੱਖ 'ਚ ਵੀ ਕੋਈ ਨਾ ਕੋਈ ਬੋਲ ਪਏ, ਪਰ ਜਿਹੜੇ ਸਿਆਣੇ ਸੁਹਿਰਦ ਹੈਗਾ, ਮੈਂ ਤਾਂ ਗਰੇਵਾਲ ਦੀ ਵੀ ਕੀ ਇਸ ਗੱਲ ਤੇ ਸਲਾਹੁਣਾ ਕਰਦਾ ਜੇ ਉਹਨੇ ਕੀ ਉਹ ਗੱਲ ਪਿੱਛੇ ਕਿਹਾ, ਕਿਉਂਕਿ ਉਹ ਲੋਕਾਂ ਨੇ ਬਾਈ ਜੀ ਭੋਗਣਾ ਉਹਨਾਂ ਲੋਕਾਂ ਨੇ ਆ, ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਫੇਸ ਕਰਨਾ। ਚੰਗੀ ਗੱਲ ਆ, ਮੈਂ ਕਹਿਣਾ ਇਕੱਲਾ ਉਹ ਨਹੀਂ, ਪਰ ਪੰਜਾਬੀ ਜਿਹੜੇ ਕੀ ਆ ਇਹਦੇ ਬਾਰੇ ਚੰਗੀ ਤਰ੍ਹਾਂ ਜਾਣਦੇ, ਉਹ ਸੋਸ਼ਲ ਮੀਡੀਆ ਤੇ ਆ ਕੇ ਜਾਂ ਤੁਹਾਡੇ ਵਰਗੇ ਕੋਈ ਭਰਾ ਚੈਨਲਾਂ ਤੇ ਗੱਲ ਕਰਦੇ ਆ। ਇਹ ਗੱਲ ਬੜੀ ਵਧੀਆ ਤੁਰੀ ਆ ਬਾਈ ਜੀ, ਕਿਉਂਕਿ ਅਕਾਲੀਆਂ ਨੇ ਰੀਕਨਸੀਲੀਏਸ਼ਨ ਕਮਿਸ਼ਨ ਬਣਾ ਕੇ ਵੀ ਗੱਲ ਨਹੀਂ ਕੀਤੀ। ਇਸ ਢੰਗ ਨਾਲ ਰੀਕਨਸਾਈਲ ਹੀ ਹੋ ਜੂ ਸਾਡਾ, ਮੈਂ ਕਿਹਾ ਰੀਕਨਸੀਲੀਏਸ਼ਨ ਦੁਬਾਰੇ ਹੋ ਜੂ, ਸਾਡੇ ਜ਼ਖਮ ਫਰੋਲੇ ਜਾਂਦੇ ਨਜ਼ਰ ਜਾਂਦੇ ਨਹੀਂ ਨਾ। ਇਹ ਬਾਈ ਜਿਹੜੀ ਕੀ ਆ ਹਰ ਵਾਰੀ ਪੰਜਾਬ ਦੇ ਵਿੱਚ ਅੱਗ ਲਾਈ ਜਾਂਦੀ ਆ, ਠੀਕ ਹੈ, ਉਹ ਲੱਗਦੀ ਕਿਉਂ ਆ? ਕਿਉਂਕਿ ਤਾਹਾਂ ਸਵਾਹ ਗਈ ਥੱਲੇ ਅੱਗ ਪਈ ਆ, ਉਹਨੂੰ ਜੇ ਫਰੋਲ ਲਾਂਗੇ ਫੇਰ ਹੀ ਠੰਡੀ ਹੋਣੀ ਆ ਉਹਨੇ।
ਅੱਛਾ, ਇੱਕ ਚੀਜ਼ ਹੋਰ ਦੱਸ ਦਿਓ ਇਸ ਚੀਜ਼ ਦੇ ਲਈ, ਜਿਵੇਂ ਜੇਕਰ ਇੱਕ ਅਦਾਕਾਰ ਦੇ ਤੌਰ ਤੇ, ਫਿਲਮੀ ਅਦਾਕਾਰ ਦੇ ਤੌਰ ਤੇ ਕੰਗਣਾ ਰਣੌਤ ਦੀ ਤੁਸੀਂ ਝਾਤ ਮਾਰੋਗੇ ਪਿਛਲੇ ਕੁਝ ਸਾਲਾਂ ਦੇ ਵਿੱਚ ਕੁਝ, ਤਾਂ ਮੈਨੂੰ ਹੀ ਲੱਗਦਾ ਕੋਈ ਫਿਲਮ ਆ ਜਿਹੜੀ ਉਹਦੀ ਪ੍ਰੋਫਿਟ ਦੇ ਕੇ ਗਈ ਹੋਣੀ ਆ ਜਾਂ ਫਲੌਪ ਨਹੀਂ ਹੋਣੀ। ਪੂਰਾ ਪਿਛਲੇ ਕੁਝ ਸਮੇਂ ਦਾ ਕਰੀਅਰ ਜਿਹੜਾ ਉਹ ਫਲੌਪ ਗਿਆ, ਫਿਰ ਵੀ ਇੱਕ ਫਲੌਪ ਅਦਾਕਾਰ ਨੂੰ ਇਹ ਇਸ ਫਿਲਮ ਦੇ ਲਈ ਸਿਲੈਕਟ ਕਰਨਾ, ਕਿ ਹੋਰ ਕੋਈ ਕਲਾਕਾਰ ਨਹੀਂ ਸੀ? ਕਿਉਂਕਿ ਇੱਕ ਤਾਂ ਇਹ ਹੈ ਕਿ ਉਸ ਦੇ ਨਾਮ ਤੋਂ ਪਹਿਲੀ ਜਿਵੇਂ ਪੰਜਾਬ ਦੇ ਵਿੱਚ ਚਰਚਾਵਾਂ ਜਿਹੜੀਆਂ ਛਿੜਦੇ ਨੇ, ਵਿਵਾਦਿਤ ਜੇ ਕਲਾਕਾਰ, ਵਿਵਾਦਿਤ ਅਦਾਕਾਰ ਦੀ ਗੱਲ ਕਰੀਏ ਪੰਜਾਬੀਆਂ ਦੀ ਜ਼ੁਬਾਨ ਤੇ ਤਾਂ ਪਹਿਲੇ ਨੰਬਰ ਤੇ ਕੰਗਣਾ ਰਣੌਤ ਆਊ। ਪਰ ਉਸੇ ਕਿਰਦਾਰ ਨੂੰ ਫਿਰ ਇੰਦਰਾ, ਫਿਰ ਵੱਡੀ ਗੱਲ ਇੰਦਰਾ ਗਾਂਧੀ ਦੇ ਰੂਪ ਦੇ ਵਿੱਚ ਉਸੇ ਕਿਰਦਾਰ ਨੂੰ ਲੈ ਕੇ ਆਉਣਾ, ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਮੈਂ ਬਈ ਤੁਹਾਨੂੰ ਪਹਿਲਾਂ ਸ਼ੁਰੂ 'ਚ ਵੀ ਇਹੀ ਗੱਲ ਕੀਤੀ ਸੀ ਕਿ ਇਹ ਇੱਕ ਉਹ ਇੰਦਰਾ ਸੀ ਕਾਂਗਰਸ ਦੀ, ਇਹ BJP ਦੀ ਇੰਦਰਾ 2 ਆ ਗਈ। ਵੱਡੀ ਗੱਲ ਤੁਹਾਨੂੰ ਮੈਂ ਪਹਿਲਾਂ ਇੱਕ ਕਲੀਅਰ ਕਰਦਾ, ਸ਼ਾਇਦ ਦਰਸ਼ਕਾਂ ਨੂੰ ਵੀ ਦੱਸਣਾ ਜ਼ਰੂਰੀ ਹੈ, ਕਿਉਂਕਿ ਇਹ ਫਿਲਮ ਪ੍ਰੋਡਿਊਸਰ ਜਿਹੜੀ ਇਹ ਕੰਗਣਾ ਰਣੌਤ ਖੁਦ ਆ।
ਪ੍ਰੋਡਿਊਸਰ ਸਾਰੇ ਹੁੰਦਾ ਵੀ ਕਿਹੜਾ ਬੰਦਾ ਮੈਂ ਕਿਹਾ ਇਹ 'ਚ ਐਕਟਿੰਗ ਕਰੂਗਾ, ਤੇ ਆਪਦੇ ਆਪ ਨੂੰ ਉਹਨੇ ਲੈ ਕੇ ਆਂਦਾ। ਸਿਰਫ ਉਹਨੇ ਕੋਈ ਬਾਈ ਜੀ ਕੋਈ ਪੈਸੇ ਕਮਾਉਣ ਖਾਤਰ ਨਹੀਂ, ਕਿਉਂਕਿ ਅੱਜ ਉਹ ਕੀ ਆ, ਇੱਕ ਪੋਲੀਟੀਸ਼ੀਅਨ ਜਿਹੜੀ ਬਣੀ ਆ, ਠੀਕ ਹੈ ਨਾ, ਉਹਨੂੰ ਉਹਦੇ ਵਿੱਚ ਕੀ ਉਹਦਾ ਬੈਨੀਫਿਟ ਮਿਲਣਾ, ਠੀਕ ਹੈ ਨਾ। ਉਹ ਸਿਰਫ ਬੈਨੀਫਿਟ ਲੈਣ ਦੀ ਮਾਰੀ, ਸਿਰਫ ਮੋਦੀਆਂ ਦੇ ਮੂਹਰੇ ਮੈਂ ਕਿਹਾ ਆਪਦੇ ਨੰਬਰ ਬਣਾਉਣ ਦੀ ਮਾਰੀ ਜਿਹੜਾ ਉਹਨੇ ਕੀ ਆ ਇਹ ਪੰਗਾ ਲਿਆ। ਪਰ ਇਹ ਪੰਗੇ ਦਾ ਖਮਿਆਜਾ ਮੈਂ ਕਹਿੰਦਾ ਉਹਨੂੰ ਭੁਗਤਣਾ ਪਊ, ਇਹ ਮੈਂ ਗਰੰਟੀ ਕਰਦਾ, ਕਿਸੇ ਰੂਪ 'ਚ ਭੁਗਤਣਾ ਪੈ ਜੇ, ਕਿਉਂਕਿ ਪੰਜਾਬੀਆਂ ਦਾ ਜਿਹੜਾ ਖੂਨ ਉਬਾਲਾ ਮਾਰੇ ਬਿਨਾਂ ਰਹਿੰਦਾ ਨਹੀਂ। ਪਹਿਲਾਂ ਮੈਂ ਕਹਿੰਦਾ ਵੀ ਨਿੱਕੀਆਂ ਨਿੱਕੀਆਂ ਗੱਲਾਂ ਕੀਤੀਆਂ ਨੇ, ਅਜੇ ਤੱਕ ਫਿਲਮ ਦਾ ਦੇਖੋ ਆਪਾਂ ਨੂੰ ਇਹ ਨਹੀਂ ਪਤਾ ਕਿ ਵਿੱਚ ਕੀ ਆ, ਪਰ ਟ੍ਰੇਲਰ ਦਾ ਜਿਹੜਾ ਚੀਜ਼ ਦਿਖਾਈ ਜਾ ਰਹੀ ਉਹਦੇ ਵਿੱਚ ਕੀ ਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਅਕਸ ਦਾ ਬੰਦਾ ਇੱਕ ਕਾਂਗਰਸ ਦਾ ਏਜੰਟ ਸਾਬਤ ਕਰਨ ਦਾ ਕੀ ਇੱਕ ਡਾਇਲੋਗ ਪਾਇਆ ਗਿਆ। ਉਹ ਕਹਿ ਇਹੀ ਰਿਹਾ ਨਾ, ਅਸੀਂ ਡਾਇਲੋਗ ਸਾਰਿਆਂ ਨੇ ਸੁਣਿਆ ਲਗਭਗ ਜਿਹਨੇ ਟ੍ਰੇਲਰ ਦੇਖਿਆ, ਉਹ 'ਚ ਕਹਿ ਰਿਹਾ ਕਿ ਤੁਹਾਨੂੰ ਵੋਟਾਂ ਚਾਹੀਦੀਆਂ ਤੇ ਸਾਨੂੰ ਖਾਲਿਸਤਾਨ ਚਾਹੀਦਾ। ਅਸੀਂ ਨਾ ਤਾਂ ਕਦੇ ਖਾਲਿਸਤਾਨ ਮੰਗਿਆ, ਅਸੀਂ ਖਾਲਿਸਤਾਨ ਨਹੀਂ ਚਾਹੁੰਦੇ, ਅਸੀਂ ਖਾਲਸਾ ਰਾਜ ਚਾਹੁੰਦੇ ਆ। ਤੇ ਸਿੱਖ ਰਾਜ ਜਿਹੜਾ ਹੈਗਾ, ਮੈਂ ਅਕਸਰ ਕਹਿਣਾ ਸਿੱਖ ਰਾਜ ਬਣਦਾ ਦੇਖ ਲਿਆ, ਚੱਲਦਾ ਨਹੀਂ ਦੇਖਿਆ। ਬੜੇ ਬੰਦੇ ਜਿਹੜੇ ਮੈਂ ਕਿ ਫੇਸਬੁੱਕ ਹੀ ਖਾਲਿਸਤਾਨੀ ਆ, ਉਹ ਬਹਿਸ ਵੀ ਕਈ ਕਰਨ ਲੱਗ ਜਾਂਦੇ ਆ। ਮੈਂ ਕਹਿਣਾ ਹੁੰਦਾ ਕਿ ਖਾਲਸਾ ਕੀ ਆ, ਪੰਥ ਦੇ ਨਾਂ ਤੇ ਵੋਟਾਂ ਪਾ ਕੇ ਅਕਾਲੀ ਦਲ ਨੇ ਮੇਰੀ ਸੁਰਤ 4 ਵਾਰੀ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣ ਗਿਆ। ਉਹ ਖਾਲਸਾ ਰਾਜ ਹੀ ਸੀ, ਉਹ ਸਿੱਖ ਰਾਜ ਸੀ। ਸਾਡੇ ਕੋਲ ਚੱਜ ਦੇ ਆਗੂ ਹੈ ਨਹੀਂ, ਸਾਨੂੰ ਆਗੂਆਂ ਦੀ ਲੋੜ ਆ। ਜਿਹੜੇ ਆਗੂ ਚੰਗੇ ਆ ਬਾਈ ਜੀ, ਉਹਦਾ ਜੇਲ੍ਹਾਂ 'ਚ ਬੈਠੇ ਨੇ। ਰੌਲਾ ਮੈਂ ਤਾਂ ਇੱਕ ਜਾਣਦਾ ਕਿ ਆਉਣ ਵਾਲੇ ਟਾਈਮ 'ਚ ਤੁਸੀਂ ਇਹ ਦੇਖੋਗੇ, ਜਿਵੇਂ ਗੁਰੂ ਤੇਗ ਬਹਾਦਰ ਨੇ ਨਾ ਤਪੱਸਿਆ ਕੀਤੀ ਸੀ, ਆ ਗੁਰੂ ਲਾਧੋਰੇ ਵਾਲਾ ਮੈਂ ਕਿ ਜਿਹੜਾ ਕਨਸੈਪਟ ਸੀ, ਜਿਹੜਾ ਪਿਛਲੇ ਦਿਨੀ ਮਨਾ ਕੇ ਹਟੇ ਆ ਆਪਾਂ, ਠੀਕ ਹੈ ਨਾ, ਉਸ ਧਰਤੀ ਤੇ ਮਨਾਇਆ ਗਿਆ ਜਿੱਥੇ ਗੁਰੂ ਲਾਧੋਰੇ ਦੀ ਮੱਕ ਜਿਹੜੀ ਸੀਗੀ, ਸਾਡੇ ਨੌਵੇਂ ਪਾਤਸ਼ਾਹ ਭਗਤੀ ਕਰ ਰਹੇ ਸੀ ਜਿਹੜੇ ਭੋਰੇ 'ਚ ਰਹਿ ਕੇ ਕੀਤੀ ਸੀ। ਤੇ ਸਾਡੇ ਅਸਲ ਜਿਹੜੇ ਜਰਨੈਲ ਨੇ ਨਾ, ਉਹ ਜੇਲ੍ਹਾਂ 'ਚ ਬੈਠੇ ਭਗਤੀ ਕਰੀ ਜਾਂਦੇ ਆ, ਤੇ ਉਹਨਾਂ ਦੇ 20-20 30-30 ਸਾਲ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ ਨੂੰ ਹੋ ਗਏ। ਤੇ ਉਹਨਾਂ ਲੋਕਾਂ ਨੇ ਜਦੋਂ ਆ ਕੇ ਬਾਈ ਜੀ ਕਮਾਂਡ ਕਰਨੀ ਆ, ਅਸਲ ਦੇ ਵਿੱਚ ਬਾਈ ਜੀ ਸਾਡੇ ਆਗੂ ਉਹੀ ਬਣਨਗੇ। ਜਦੋਂ ਮਰਜ਼ੀ ਸਿੱਖ ਕੌਮ ਉਹਨਾਂ ਦੇ ਸਿਰ ਤੇ ਉੱਠ ਕੇ ਖੜੀ ਹੋਣੀ ਆ, ਜਿੰਨਾ ਮਰਜ਼ੀ ਬਾਦਲ ਕੇ ਜ਼ੋਰ ਲਾਣ, ਹੋਰ ਲਾਣ। ਅੱਜ ਤਾਂ ਯਾਰ ਸਾਡੇ ਕੌਮ ਦੇ ਗੱਦਾਰਾਂ ਨੂੰ ਸ਼ਹੀਦ ਬਣਾਉਣ ਤੇ ਉਤਰੇ ਵਿਆ ਲੌਂਗੋਵਾਲ ਵਰਗਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਮੈਂ ਕਹਿੰਦਾ ਨਾਲ ਨਾਲ ਮੌਜੂਦਾ ਸਰਕਾਰ ਦੇ ਵੀ ਕੱਲ ਪੋਸਟਰ ਲੱਗ ਜਾਂਦੇ ਆ ਮਗੇ ਪੰਜਾਬੀ ਟ੍ਰਿਬਿਊਨ ਅਖਬਾਰ ਦੇ ਵਿੱਚ, ਨਾਲ ਅਮਨ ਅਰੋੜਾ ਦੀ ਫੋਟੋ ਲੱਗਦੀ ਆ। ਤੁਸੀਂ ਸ਼ਹੀਦ ਕਹਿ ਕਿਹਨੂੰ ਰਹੇ ਆ ਯਾਰ, ਜਿਹੜਾ ਬੰਦਾ SBI ਕੀ ਆ ਕਢਾਉਣ ਵਾਸਤੇ ਪ੍ਰਵਾਨਗੀ ਦੇ ਆਇਆ ਸੀ। ਕਹੇ ਜੇ ਮੈਂ ਕਿ ਲੋਕਾਂ ਨੂੰ ਤੁਸੀਂ ਮੈਂ ਕਿ ਉਹ ਕਰ ਰਹੇ ਹੋ ਤੇ ਉੱਥੇ ਸ਼ਹੀਦੀ ਜੋੜ ਮੇਲੇ ਲਾ ਜਾ ਰਿਹਾ। ਮੈਂ ਕਹਿਣਾ ਵੀ ਇਹਨਾਂ ਦਾ ਨਾ ਤਾਂ ਕੋਈ ਸਮਝ ਆ, ਪਰ ਪੰਜਾਬ ਦੇ ਲੋਕ ਆਪਦਾ ਇਤਿਹਾਸ ਸਮਝ ਜ਼ਰੂਰ ਲੈਣ, ਫੇਰ ਕੀ ਇਸ ਫਿਲਮ ਬਾਰੇ ਗੱਲ ਕਰਨ ਤੇ ਕੰਗਣਾ ਨੂੰ ਜਵਾਬ ਦੇਣਾ ਬਣਦਾ ਬਾਈ। ਤੇ ਜੇ ਜਵਾਬ ਐਤਕੀ ਨਾ ਦਿੱਤਾ ਤਾਂ ਮੈਂ ਕਹਿਣਾ ਵੀ ਇਸ ਮੂਵੀ ਤੋਂ ਅਗਲਾ ਇੱਕ ਸੀਕੁਐਂਸ ਹੋਰ ਫਿਰ ਇਹਨੇ ਲਾਜ਼ਮੀ ਕੱਢੂਗੀ, ਤਾਂ ਐਮਰਜੈਂਸੀ ਹੋ ਸਕਦਾ 84 ਤੱਕ ਉਹ ਨਾ ਪਹੁੰਚੇ। ਤੇ ਜੇ 84 ਦਾ ਮਿਲ ਕੇ ਜਿਹੜਾ ਹੈਗਾ, ਜੇ ਐਮਰਜੈਂਸੀ ਤੋਂ ਗਾਹਾਂ ਦੀ ਗੱਲ ਤੋਰ ਲਈ ਉਹਨੇ, ਫਿਰ ਅੱਗ ਸ਼ਾਂਤ ਨਹੀਂ ਹੋਣੀ। ਉਹ ਅੱਗ ਸ਼ਾਂਤ ਤਾਂ ਹੋਊ ਜੇ ਅਸੀਂ ਆਪਦਾ ਪਿਛੋਕੜ ਜਾਣਦੇ ਹੋਵਾਂ ਤੇ ਅਸੀਂ ਜਵਾਬ ਦੇਣਾ ਜਾਣਦੇ ਹੋਵਾਂਗੇ, ਤੇ ਜਵਾਬ ਇੱਕ ਸੱਭਿਅਕ ਭਾਸ਼ਾ ਦੇ ਵਿੱਚ ਅਸੀਂ ਦੇ ਸਕਦੇ ਹਾਂ। ਸਾਡੇ ਕੋਲੇ ਦਲੀਲਾਂ ਨੇ, ਸਾਡੇ ਕੋਲੇ ਅਜੇ ਵੀ ਗਵਾਹ ਮੌਜੂਦ ਨੇ ਬਾਈ ਜੀ, ਜਿਨ੍ਹਾਂ ਨੇ ਕਿ ਉਹ ਤਰਾਸਦੀ ਝੱਲੀ ਆ। ਇਸ ਕਰਕੇ ਮੈਂ ਅੱਜ ਵੀ ਲੋਕਾਂ ਨੂੰ ਬੇਨਤੀ ਕਰਦਾ ਕਿ ਇਸ ਮੂਵੀ ਦਾ ਡਟ ਕੇ ਵਿਰੋਧ ਕਰਨ, ਜ਼ਿਆਦਾ ਮਾਗੇ ਕਰਨ ਦੇ ਨਾਲੋਂ ਉਹਦੀ ਗੱਲ ਘੱਟ ਕੀਤੀ ਜਾਵੇ। ਐਮਰਜੈਂਸੀ ਦੇ ਤੇ ਐਮਰਜੈਂਸੀ ਦਾ ਸਿੱਟਾ ਜਿਹੜਾ 84 ਵਾਪਰਿਆ ਉਹਨੂੰ ਜੋੜ ਕੇ ਦੇਖ ਕੇ ਉਹਦੀ ਗੱਲ ਕੀਤੀ ਜਾਵੇ, ਤਾਂ ਕਿ ਆਪਦਾ ਦਰਦ ਆ ਜਿਹੜਾ ਉਹ ਅਸੀਂ ਕੀ ਆ, ਦਰਦ ਜਿਵੇਂ ਕੀ ਆ ਛੇੜੇ ਤੋਂ ਸਾਂਝਾ ਕਰੇ ਤੋਂ ਘਟਦਾ, ਉਹ ਦਰਦ ਕੀ ਆ ਸਾਂਝਾ ਕਰਾਂਗੇ ਤਾਂ ਘਟੂਗਾ। ਇਹਦੇ ਤੇ ਚਰਚਾ ਆਉਣ ਵਾਲੇ ਟਾਈਮ 'ਚ ਅਸੀਂ ਆਪਦੇ ਵੱਲੋਂ ਵੀ ਕਰਾਂਗੇ, ਲੋਕ ਅਧਿਕਾਰ ਲਹਿਰ ਵੱਲੋਂ ਵੀ ਚਲਾਵਾਂਗੇ। ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਇਹਦਾ ਜਵਾਬ ਜ਼ਰੂਰ ਦਿਓ, ਪਰ ਜਵਾਬ ਦੇਣ ਤੋਂ ਪਹਿਲਾਂ ਜਾਣ ਜ਼ਰੂਰ ਲਿਓ।
ਜੀ ਬਾਈ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਰੀ ਜੁੜੇ ਹੋਏ ਸੀ, ਗੱਲਬਾਤ ਐਮਰਜੈਂਸੀ ਦੇ ਉੱਪਰ ਕੀਤੀ ਹੈ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।